ਹਾਂਜੀ, ਕੀ ਕੰਮ ਕਰੀ ਜਾਂਦੇ ਜੇ?
ਕੁਛ ਨਹੀਂ,
ਬਹਿ ਵੀ ਜਾਇਆ ਕਰੋ ਕਦੇ।
ਬਸ ਰਸੋਈ ਚੋਂ ਆਈ ਆ।
ਅੱਛਾ, ਕੀ ਕਰਦੇ ਆ? ਕੰਮ ਕਰਦੇ ਆ ਕੋਈ?
ਹਾਂ, ਘਰ ਆਈ ਆ, ਸਬਜ਼ੀ ਸੁਬਜ਼ੀ ਬਣਾ ਆਈ ਨਿਊਟਰੀ ਦੀ।
ਅੱਛਾ, ਕਿਉਂ, ਕੀ ਹੋਇਆ ਹੁਣ? ਮੂੰਹ ਜਿਹਾ ਸੁੱਟਿਆ।
ਕੁਝ ਨਹੀਂ ਯਾਰ, ਸੋਚਣ ਡਈ ਆ ਕਿ ਮੰਮੀ ਜੀ ਮੈਨੂੰ ਇਦਾਂ ਹੀ ਹਮੇਸ਼ਾ ਗੱਲਾਂ ਕਰਦੇ ਰਹਿਣਗੇ ਲਾ ਲਾ ਕੇ। ਕੱਲ ਵੀ ਤੁਹਾਨੂੰ ਪਤਾ ਉੱਥੇ ਗਏ ਆ ਤੇ ਇਦਾਂ ਹੀ ਲਾ ਲਾ ਕੇ ਗੱਲਾਂ ਕਰਦੇ ਰਹੇ। ਸਿੱਧਾ ਨਹੀਂ ਮੈਨੂੰ ਕੁਝ ਕਹਿੰਦੇ, ਪਰ ਮੇਰਾ ਫੱਕਾ ਨਹੀਂ ਛੱਡਦੇ। ਹਮੇਸ਼ਾ ਮੈਨੂੰ ਲਾ ਲਾ ਕੇ ਗੱਲਾਂ ਕਰਦੇ ਆ। ਇਹ ਵੀ ਨਹੀਂ ਵੇਖਦੇ ਕਿ ਸਾਰੇ ਜਾਣੇ ਬੈਠੇ ਆ, ਆਪਾਂ ਉਹਨਾਂ ਦੇ ਘਰ ਆਏ ਆ ਤੇ ਉਹ ਕੀ ਸੋਚਣਗੇ।
ਉਹ ਯਾਰ, ਮੰਮੀ ਦੀ ਮਾੜੀ ਮੋਟੀ ਜਿਹੀ ਆਦਤ ਆ। ਮੰਮੀ ਨੇ ਕੀ ਕਹਿ ਦਿੱਤਾ ਹੋਊਗਾ? ਇਦਾਂ ਤਾਂ ਨਹੀਂ ਕਹਿ ਸਕਦੇ ਮੰਮੀ, ਮੈਨੂੰ ਨਹੀਂ ਲੱਗਦਾ।
ਬਸ ਆਹੀ ਗੱਲ ਆ, ਹਮੇਸ਼ਾ ਇੱਕ ਪੁੱਤ ਨਾ ਆਪਣੀ ਮਾਂ ਦੀ ਸਪੋਰਟ ਕਰਦਾ ਵਾ। ਮੈਨੂੰ ਵੀ ਕਿਤੇ ਸਮਝ ਲਿਆ ਕਰੋ। ਤੁਹਾਨੂੰ ਪਤਾ ਜਦੋਂ ਮੈਨੂੰ ਲਾ ਲਾ ਕੇ ਗੱਲਾਂ ਕਰਦੇ ਆ ਨਾ, ਮੈਨੂੰ ਇੰਨਾ ਦੁੱਖ ਹੁੰਦਾ ਵਾ। ਇੱਥੇ ਵੀ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਸਾਰਾ ਕੁਝ ਹੁੰਦਾ ਵਾ, ਹਮੇਸ਼ਾ ਲਾ ਲਾ ਕੇ ਗੱਲਾਂ ਕਰਦੇ ਆ, ਪਰ ਮੈਂ ਕਦੀ ਫੀਲ ਨਹੀਂ ਕਰਦੀ, ਮੈਂ ਇਗਨੋਰ ਕਰ ਦਿੰਨੀ ਆ ਤੇ ਆਪਣੇ ਕੰਮ 'ਚ ਹਮੇਸ਼ਾ ਲੱਗੀ ਰਹਿੰਦੀ ਆ। ਹੁਣ ਉੱਥੇ ਗਏ ਆ, ਉੱਥੇ ਤੇ ਨਾ ਇਦਾਂ ਕਰਦੇ। ਤੁਹਾਨੂੰ ਪਤਾ ਪਿਛਲੀ ਵਾਰ ਗਏ ਸੀ ਜਦੋਂ, ਪਿਛਲੀ ਵਾਰ ਵੀ ਇਹਨਾਂ ਨੇ ਇੱਦਾਂ ਹੀ ਲਾ ਲਾ ਕੇ ਗੱਲਾਂ ਕੀਤੀਆਂ ਸੀ। ਐਰਕਾ ਫੇਰ ਉਹ ਕੁਝ। ਹੁਣ ਭੂਆ ਜੀ ਬੈਠੇ ਸੀ, ਚਾਚੀ ਜੀ ਬੈਠੇ ਸੀ, ਸਿਮਰਤ ਹੀ, ਸਾਰੇ ਹੀ, ਤੇ ਤੁਹਾਨੂੰ ਪਤਾ ਇਦਾਂ ਦੀ ਗੱਲਾਂ ਤੇ ਨਹੀਂ ਨਾ ਕਰਨੀਆਂ ਚਾਹੀਦੀਆਂ ਕਿ ਹਾਂ ਰਣਜੀਤ ਦੀ ਤੇ ਕਿਸਮਤ ਹੀ ਫੁੱਟੀ, ਰਣਜੀਤ ਦਾ ਤੇ ਵਿਆਹ ਇਦਾਂ ਹੀ ਕਰ ਛੱਡਿਆ, ਉਹਨੂੰ ਤੇ ਕੁਝ ਬਣਾ ਦਿੱਤਾ, ਨਾ ਕੋਈ ਰਿੰਗ ਪਾਈ, ਨਾ ਕੋਈ ਕੜਾ ਪਾਇਆ, ਨਾ ਚੇਨ ਪਾਈ। ਰਣਜੀਤ ਤੁਹਾਨੂੰ ਪਤਾ ਹੀ ਆ, ਮੇਰਾ ਕਿਹੜਾ ਆਪਣਾ ਮਾਂ ਪਿਓ ਸੀ, ਪਾਲਿਆ ਤੇ ਮੈਨੂੰ ਇੱਕ ਭੂਆ ਨੇ ਹੀ ਨਾ। ਤੁਹਾਨੂੰ ਪਤਾ ਜਿੱਦਾਂ ਦਾ ਮਾੜਾ ਚੰਗਾ ਪੜ੍ਹਾਇਆ ਲਿਖਾਇਆ, ਮੈਨੂੰ ਛੋਟੀ ਤੋਂ ਵੱਡਿਆਂ ਕੀਤਾ, ਮੇਰਾ ਵਿਆਹ ਕੀਤਾ। ਚਲੋ ਜਿੰਨੇ ਜੋਗੇ ਹੈ ਹੀ ਉਹਨਾਂ ਨੇ ਕੀਤਾ ਹੀ ਆ ਨਾ। ਜਦ ਮੇਰਾ ਮਾਂ ਪਿਓ ਹੀ ਨਹੀਂ ਹੈਗਾ ਤੇ ਮੇਰਾ ਉਹਨਾਂ ਨੇ ਜੋ ਵੀ ਕੀਤਾ, ਮੈਂ ਤੇ ਉਹਨਾਂ ਦਾ ਧੰਨਵਾਦ ਕਰਦੀ ਆ ਕਿ ਜੋ ਮਾੜਾ ਚੰਗਾ ਸਰਿਆ ਉਹਨਾਂ ਨੇ ਮੈਨੂੰ ਦੇ ਦਿੱਤਾ।
ਪਤਾ ਨਹੀਂ ਪਤਾ ਨਹੀਂ ਮਾਤਾ ਨੂੰ ਕੀ ਆਦਤ ਆ। ਮੈਨੂੰ ਇੰਨੀ ਵਾਰੀ ਸਮਝਾਇਆ ਇਦਾਂ ਨਾ ਕਰਿਆ ਕਰ, ਪਰ ਗੱਲ ਨੂੰ ਚੁੱਕ ਕੇ ਕਿੱਧਰ ਤੇ ਕਿੱਧਰ ਲੈ ਜਾਣਾ ਨਾ। ਇਹ ਤੇ ਮਾਤਾ ਤਾਂ
ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮੈਨੂੰ ਕਿੰਨਾ ਹਰਟ ਹੁੰਦਾ ਵਾ ਸੁਣ ਸੁਣ ਕੇ। ਅੱਜ ਮੇਰੀ ਮਾਂ ਜਿੰਦੀ ਹੁੰਦੀ ਤੇ ਮੈਨੂੰ ਵੀ ਉਹ ਸਭ ਕੁਝ ਦਿੰਦੀ ਜੋ ਸਿਮਰਤ ਨੂੰ ਮਿਲਣ ਦਿਆ। ਤੁਹਾਨੂੰ ਪਤਾ, ਤੁਸੀਂ ਮੰਮੀ ਦੀਆਂ ਗੱਲਾਂ ਤੇ ਛੱਡੋ, ਮੈਨੂੰ ਕਿੰਨਾ ਫੀਲ ਹੁੰਦਾ ਪਿਆ ਵਾ। ਹੁਣ ਤੇ ਮੈਨੂੰ ਜ਼ਿਆਦਾ ਹੀ ਹੋਣ ਲੱਗ ਪਿਆ ਵਾ ਜਦੋਂ ਦਾ ਸਿਮਰਤ ਦਾ ਵਿਆਹ ਹੋਇਆ ਵਾ ਤੇ ਚਾਚੀ ਜੀ ਨੇ ਕਿੰਨਾ ਸਮਾਨ ਦਿੱਤਾ, ਕਿੰਨੀਆਂ ਚੀਜ਼ਾਂ ਪਾਈਆਂ, ਸਾਹਿਲ ਨੂੰ ਕੜਾ ਪਾਇਆ, ਭਾਜੀ ਨੂੰ ਪਾਈ ਚੇਨ, ਕੜਾ, ਸਾਰਾ ਕੁਝ। ਤੇ ਮੈਨੂੰ ਵੈਸੇ ਹੀ ਬੜਾ ਹਰਟ ਹੁੰਦਾ ਵੇਖ ਕੇ ਕਿ ਜੇ ਮੇਰੀ ਮਾਂ ਜਿੰਦੀ ਹੁੰਦੀ ਤੇ ਮੈਨੂੰ ਵੀ ਤੇ ਇਸ ਤੋਂ ਵੱਧ ਸਾਰਾ ਕੁਝ ਪਾਉਣਾ ਸੀ। ਤੁਹਾਨੂੰ ਪਤਾ ਆਪਣੀਆਂ ਅੰਦਰ ਆਪਣੀਆਂ ਅੰਦਰ ਹੀ ਹੁੰਦੀਆਂ ਵਾ ਹਮੇਸ਼ਾ ਬੰਦੇ ਦੀਆਂ। ਤੇ ਮੈਂ ਤੇ ਪਹਿਲੇ ਹੀ ਰੋਂਦੀ ਰਹਿੰਦੀ ਆਪਣੀ ਮਾਂ ਨੂੰ ਯਾਦ ਕਰਕੇ। ਮੇਰੇ ਅੰਦਰ ਤੇ ਪਹਿਲੇ ਹੀ ਜ਼ਖਮ ਉੱਭਰੇ ਪਏ ਆ। ਪਰ ਮੰਮੀ ਜੀ, ਮੰਮੀ ਜੀ ਹਮੇਸ਼ਾ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਕਰਦੇ ਆ। ਉਹਨਾਂ ਨੇ ਕਦੀ ਨਹੀਂ ਸੋਚਿਆ ਕਿ ਅਸੀਂ ਇਹਨੂੰ ਵਿਆਹ ਕੇ ਲਿਆਏ ਆ, ਇਹਦਾ ਮਾਂ ਪਿਓ ਨਹੀਂ ਹੈਗਾ ਤੇ ਮੈਂ ਇਹਨੂੰ ਇੱਕ ਧੀ ਬਣਾ ਕੇ ਰੱਖਾਂ, ਸਗੋਂ ਮੈਂ ਵਧੀਆ ਬਿਹੇਵੀਅਰ ਕਰਾਂ ਇਹਦੇ ਨਾਲ, ਮਾਂ ਧੀ ਵਾਂਗੂ ਰਹੀਏ ਆਪਾਂ। ਨਾ, ਹੁਣ ਸਿਮਰਤ ਆ ਗਈ ਆ, ਹੁਣ ਸਗੋਂ ਲਾ ਲਾ ਕੇ ਮੈਨੂੰ ਬੋਲਦੇ ਆ, ਮੈਨੂੰ ਚਿੜਾਉਂਦੇ ਆ ਕਿ ਬਸ ਇਹ ਕੰਮ ਲੱਗੀ ਰਵੇ ਤੇ ਸਾਡਾ ਦੋਵਾਂ ਦਾ ਰਾਜ ਚੱਲੇ। ਤੁਹਾਨੂੰ ਪਤਾ ਮੈਂ ਉਹਨੂੰ ਆਪਣੀ ਛੋਟੀ ਭੈਣ ਸਮਝਦੀ ਆ। ਹਜੇ ਤੇ ਮੈਂ ਸਾਰਾ ਕੰਮ ਚੁੱਕਿਆ ਵਾ ਵੀ ਚੱਲ ਕੋਈ ਗੱਲ ਨਹੀਂ, ਵਿਆਹ ਹੋਇਆ ਵਾ, ਚਾਰ ਦਿਨ ਸ਼ੌਂਕ ਦੇ ਆ, ਆਪਣਾ ਘੁੰਮਣ ਫਿਰਨ ਜਿੱਦਾਂ ਮਰਜ਼ੀ ਕਰਨ।
ਯਾਰ ਧਰਮਣਾ, ਜਦੋਂ ਦਾ ਸਾਡੇ ਦਾ ਵਿਆਹ ਹੋਇਆ ਨਾ, ਖੁਸ਼ੀ ਦੇ ਦਿਨ ਵੇਖੇ ਹੀ ਨਹੀਂ ਹੈ। ਤੇ ਉਸ ਤੋਂ ਬਾਅਦ ਆਹ ਸਿਮਰਤ ਨੇ ਪੰਗਾ ਪਾਤਾ ਵੀ ਮੈਂ ਵਿਆਹ ਕਰਾਉਣਾ ਵਾ। ਫਿਰ ਤੂੰ ਉਹਦੇ ਵਿੱਚ ਉਦਾਸ ਰਹੀ ਸਾਰਾ ਸਾਰਾ ਦਿਨ ਵੀ ਸਿਮਰਤ ਦਾ ਵਿਆਹ ਨਹੀਂ ਹੋਇਆ, ਇਹ ਨਹੀਂ ਹੋਇਆ। ਜਦੋਂ ਦਾ ਸਾਡਾ ਵਿਆਹ ਹੋਇਆ ਨਾ, ਬਸ ਇਹੋ ਝਗੜ ਝਮੇਲੇ ਚੱਲਦੇ ਰਹੇ ਸਾਡੇ, ਕੁਝ ਮੰਮੀ ਦੀਆਂ ਗੱਲਾਂ, ਕੁਝ ਤੇਰੀਆਂ। ਪਰ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋਊਗਾ। ਐਵੇਂ ਗੱਲਾਂ ਦਿਲ ਤੇ ਨਾ ਲਾ। ਤੇਰੀ ਖੁਸ਼ੀ ਦੇ ਕਰਕੇ ਮੈਂ ਸਾਰਾ ਕੁਝ ਕੀਤਾ ਨਾ। ਨਾਲੇ ਤੂੰ ਕਹਿੰਦੀ ਆ ਵੀ ਸਿਮਰਤ ਦਾ ਵਿਆਹ ਹੋ ਜੇ, ਫਿਰ ਸਾਰਾ ਕੁਝ ਠੀਕ ਹੋ ਜਾਊਗਾ ਘਰ 'ਚ, ਤੇ ਤੇਰੇ ਕਰਕੇ ਮੈਂ ਸਾਰਾ ਕੁਝ ਸਹੀ ਕੀਤਾ ਵਾ। ਬਾਕੀ ਮੰਮੀ, ਰਹੀ ਗੱਲ ਮੰਮੀ ਦੀ, ਜੋ ਬੋਲਦੀ ਬੋਲੀ ਜਾਂਦੇ, ਬਾਕੀ ਮੈਂ ਕਰਦਾ ਗੱਲ ਮਾਤਾ ਨਾਲ, ਕੋਈ ਗੱਲ ਨਹੀਂ ਆ।
ਨਹੀਂ ਨਹੀਂ ਰਣਜੀਤ, ਇੱਕ ਮਿੰਟ ਮੇਰੀ ਗੱਲ ਤੇ ਸੁਣੋ।
ਮੈਂ ਪੁੱਛਦਾ ਵਾਂ। ਹਾਂ,
ਤੁਸੀਂ ਮੰਮੀ ਨਾਲ ਕੋਈ ਗੱਲ ਨਹੀਂ ਕਰਨੀ। ਤੁਹਾਨੂੰ ਪਤਾ ਮੇਰੀ ਗੱਲ ਤੇ ਮੇਰੀ ਗੱਲ ਸੁਣ ਲਓ, ਅਗਰ ਤੁਸੀਂ ਮੰਮੀ ਨਾਲ ਜਾ ਕੇ ਗੱਲ ਕਰੋਗੇ ਨਾ ਤੇ ਮੰਮੀ ਨੇ ਕਹਿਣਾ ਸ਼ੰਮੀ ਨੇ ਚੁੱਕਣਾ ਦਿੱਤੀ ਆ, ਭੜਕਾ ਕੇ ਤੇ ਮੇਰੇ ਵੱਲ ਭੇਜਤਾ ਵਾ, ਦਿਵਾਲੇ ਹੋ ਗਿਆ ਮੁੰਡਾ ਮੇਰੇ।
ਗੱਲ ਤਾਂ ਕਰਨੀ ਪੈਣੀ ਆ, ਉਹਦਾ ਹਟਣਾ ਨਹੀਂ ਉਹਨੇ ਮਾਤਾ ਨੇ।
ਤੁਸੀਂ ਤੇ ਮੰਮੀ ਨੂੰ ਸਮਝਦੇ ਹੀ ਹੋ, ਇੱਕ ਗੱਲ ਕਹੋ ਤੇ ਅੱਗੋਂ ਚਾਰ ਸੁਣਾਉਂਦੇ ਆ। ਉਹਨਾਂ ਨੇ ਕਹਿਣਾ ਜਨਾਨੀ ਦੇ ਮਗਰ ਲੱਗ ਕੇ ਮੇਰੇ ਨਾਲ ਲੜਨ ਆ ਗਿਆ ਵਾ। ਮੈਂ ਪਹਿਲੇ ਹੀ ਬੜੀ ਉਦਾਸ ਆ।
ਤੇ ਫਿਰ ਕੀ ਹਾਲ ਇਹਦਾ ਵੀ ਤੂੰ ਦੁਖੀ ਰਵੇਂ, ਤੂੰ ਗੱਲ ਵੀ ਨਾ ਕਰੇ ਤੇ ਨਾ ਮੈਨੂੰ ਕਰਨ ਦੇਵੇਂ ਮਾਤਾ ਨਾਲ।
ਯਾਰ ਮੰਮੀ ਨਾਲ ਨਹੀਂ ਗੱਲ ਕਰਨੀ, ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡੇ ਨਾਲ ਤਾਂ ਗੱਲ ਕੀਤੀ ਆ। ਵੇਖੋ ਰਣਜੀਤ, ਜੇ ਮੈਂ ਤੁਹਾਡੇ ਨਾਲ ਨਾ ਗੱਲ ਕਰਾਂ ਤੇ ਮੈਂ ਕਿਹਦੇ ਨਾਲ ਕਰਾਂ? ਮੈਨੂੰ ਦੱਸੋ ਤਾਂ ਸਹੀ।
ਤੂੰ ਗੱਲ ਕਰ ਮੇਰੇ ਨਾਲ, ਪਰ ਮੈਨੂੰ ਗੱਲ ਕਰਨੀ ਪੈਣੀ ਮੰਮੀ ਨਾਲ।
ਨਹੀਂ, ਮੰਮੀ ਨਾਲ ਗੱਲ ਨਹੀਂ ਕਰਨੀ, ਆਪੇ ਸਮਝ ਜਾਣਗੇ।
ਗੱਲ ਕਰੂੰਗਾ ਤਾਂ ਫਿਰ ਕੋਈ ਗੱਲ ਨਿਕਲੂਗਾ, ਆਪੇ ਕਿਤੇ ਸਮਝ ਲੈਣਗੇ।
ਮੰਮੀ ਨਾਲ ਗੱਲ ਨਹੀਂ ਕਰਨੀ।
ਮੈਨੂੰ ਗੱਲ ਕਰਨੀ ਪੈਣੀ, ਗੱਲ ਕੀਤੇ ਬਿਨਾਂ ਸੂਤਰ ਨਹੀਂ ਹੋਣਾ ਕੰਮ। ਮੇਰੀ ਗੱਲ ਸੁਣ,
ਮੇਰੀ ਗੱਲ ਤੇ ਸੁਣੋ, ਤੁਸੀਂ ਨਹੀਂ ਕਰਨੀ ਹੈਗੀ ਮੰਮੀ ਨਾਲ ਗੱਲ। ਤੁਹਾਨੂੰ ਪਤਾ ਉਹਨਾਂ ਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ ਕਿ ਤੂੰ ਮੇਰੇ ਮੁੰਡੇ ਨੂੰ ਭੜਕਾ ਕੇ ਤੇ ਮੇਰੇ ਦੁਆਲੇ ਕੀਤਾ ਵਾ।
ਕਿਉਂ ਨਹੀਂ ਕਰਨੀ?
ਸਮਝਣ ਦੀ ਕੋਸ਼ਿਸ਼ ਕਰੋ। ਉੱਤੋਂ ਘਰ 'ਚ ਨਵੀਂ ਨਵੀਂ ਕੁੜੀ ਆਈ ਆ ਵਿਆਹੀ, ਉਹ ਤਮਾਸ਼ਾ ਵੇਖੂਗੀ ਸਾਡੇ ਘਰ ਦਾ, ਨਹੀਂ ਚੰਗਾ ਲੱਗਦਾ। ਤੁਹਾਨੂੰ ਪਤਾ ਇਹਨਾਂ ਲੜਾਈਆਂ ਕਰਕੇ ਮੈਂ ਪਤਾ ਨਹੀਂ ਕਿੰਨਾ ਕੁਝ ਐਡਜਸਟ ਕਰਦੀ ਆ ਸਾਰਾ ਦਿਨ ਕਿ ਕਲੇਸ਼ ਨਾ ਹੋਵੇ। ਦੱਸਣ ਨੂੰ ਮੈਂ ਤੁਹਾਨੂੰ ਪਤਾ ਨਹੀਂ ਕੀ ਕੀ ਦੱਸ ਸਕਦੀ ਆ। ਮੰਮੀ ਤੇ ਹਮੇਸ਼ਾ ਮੈਨੂੰ ਬੋਲਦੇ ਆ, ਪਰ ਮੈਂ ਇਸੇ ਕਲੇਸ਼ ਤੋਂ ਡਰਦੀ ਨਾ ਉੱਧਰ ਦੱਸਦੀ ਆ ਤੇ ਨਾ ਇੱਧਰ ਤੁਹਾਨੂੰ ਦੱਸਦੀ ਆ। ਅੱਜ ਮਾੜਾ ਜਿਹਾ ਦੁੱਖ ਫੋਲਿਆ ਮੈਂ ਤੁਹਾਡੇ ਨਾਲ। ਤੁਸੀਂ ਕੁਛ ਨਾ ਕਿਹੋ ਮੰਮੀ ਜੀ ਨੂੰ, ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਣਗੇ। ਥੋੜਾ ਥੋੜਾ ਪਿਆਰ ਨਾਲ ਵੈਸੇ ਲਾ ਲਾ ਕੇ ਤੁਸੀਂ ਵੀ ਸਮਝਾਇਆ ਕਰੋ, ਸਿੱਧਾ ਡਾਇਰੈਕਟਲੀ ਨਾ ਕਿਹੋ ਕੁਛ।
ਚਲ ਕੋਈ ਨਹੀਂ, ਮੈਂ ਆਰਾਮ ਨਾਲ ਗੱਲ ਕਰਦਾ ਹਾਂ ਜਿੱਦਾਂ ਮਰਜ਼ੀ, ਪਰ ਗੱਲ ਤਾਂ ਕਰਨੀ ਪੈਣੀ ਇੱਕ ਵਾਰੀ ਮੈਨੂੰ, ਉਦਾਂ ਕੰਮ ਸੂਤਰ ਨਹੀਂ ਹੋਣਾ।
ਹਿਸਾਬ ਨਾਲ ਗੱਲ ਕਰਿਓ।
ਉਹ ਨਾ ਹੋਵੇ ਕਿ ਘਰ ਦਾ ਕਲੇਸ਼ ਹੋਰ ਵੱਧ ਜੇ, ਨਹੀਂ ਚੰਗਾ ਲੱਗਦਾ। ਹੁਣ ਤੇ ਮੰਮੀ ਜੀ ਨੇ ਸਗੋਂ ਉਲਟੀ ਸੋਚ ਸੋਚਣੀ ਆ ਕਿ ਨਵਾਂ ਨਵਾਂ ਕੁੜੀ ਦਾ ਵਿਆਹ ਹੋਇਆ ਵਾ, ਸ਼ਾਇਦ ਭੈਣ ਹੋ ਕੇ ਸੜੀ ਜਾਂਦੀ ਆ, ਇਹਦੇ ਕੋਲ ਬਰਦਾਸ਼ਤ ਨਹੀਂ ਹੋਣ ਦਿਆ। ਉੱਥੋਂ ਛੱਲੇ ਮੁੰਦਰੀਆਂ ਪਏ ਆ ਨਾ, ਇਹਨੂੰ ਸਾੜਾ ਪੈਂਦਾ ਪਿਆ ਵਾ, ਕਿਤੇ ਮੇਰੇ ਤੇ ਉਲਟ ਨਾ ਪੈ ਜੇ ਸਾਰਾ ਕੁਝ। ਪਰ ਮੈਂ ਤੇ ਬਹੁਤ ਖੁਸ਼ ਆ, ਆਪਣੇ ਹੱਥੀਂ ਲੈ ਕੇ ਆਈ ਆ ਉਹਨੂੰ ਇਸ ਘਰ 'ਚ।
ਮੰਮੀ ਜੀ, ਤੁਸੀਂ ਸਾਹਿਲ ਨੂੰ ਕਹੋ ਹਾਂ ਕਿ ਬਾਹਰ ਕਿਤੇ ਘੁੰਮਣ ਜਾਈਏ।
ਗੋਲ ਗੱਪੇ ਟਿੱਕੀ ਖਾਣ ਜਾਣਾ ਹੈ?
ਨਹੀਂ ਮੰਮੀ ਜੀ, ਬਾਹਰ ਕਿਤੇ ਹੋਰ ਘੁੰਮਣ ਜਾਣਾ ਹਿਲ ਸਟੇਸ਼ਨ ਤੇ।
ਉਹ ਕੀ ਹੁੰਦਾ ਹੈ?
ਮੰਮੀ, ਉਹ ਬਹੁਤ ਵਧੀਆ ਠੰਡੀ ਜਗ੍ਹਾ ਹੁੰਦੀ ਹੈ, ਜਿੱਦਾਂ ਡਲਹੌਜੀ ਹੋ ਗਿਆ, ਮਨਾਲੀ ਵਗੈਰਾ ਹੋ ਗਿਆ। ਸਾਰੇ ਕਪਲ ਨਾ ਉੱਥੇ ਜਾਂਦੇ ਆ।
ਅੱਛਾ, ਫਿਰ ਤੇ ਬਹੁਤ ਵਧੀਆ।
ਹਾਂਜੀ।
ਫਿਰ ਤੂੰ ਕਹਿ ਸਾਹਿਲ ਨੂੰ।
ਮੈਂ ਤਾਂ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ ਵਾ, ਪਰ ਉਹ ਮੇਰੀ ਗੱਲ ਮੰਨਦੇ ਨਹੀਂ ਆ। ਤੁਸੀਂ ਉਹਨਾਂ ਨੂੰ ਕਹਿ ਕੇ ਵੇਖੋ ਹਾਂ।
ਕੋਈ ਨਹੀਂ, ਅੱਜ ਮੈਂ ਉਹਨੂੰ ਕਹੂੰਗੀ ਵੀ ਇਹਨੂੰ ਲੈ ਕੇ ਜਾ ਘੁੰਮਣ, ਠੀਕ ਹੈ?
ਠੀਕ ਹੈ।
ਤੇਰੇ ਹੁੰਦੇ ਹੀ ਕਹੂੰਗੀ, ਆ ਲੈਂਦੇ ਨੂੰ ਜਰਾ ਬਾਹਰੋਂ।
ਜਦੋਂ ਸ਼ਾਮ ਤੱਕ ਆਉਣਗੇ ਫਿਰ ਉਹਨਾਂ ਨੂੰ ਕਹਿ ਦਿਓ।
ਹਾਂ, ਜ਼ਰੂਰ ਕਹੂੰਗੀ ਪੁੱਤ, ਕਹੂੰਗੀ।
ਠੀਕ।
ਜਾਓ ਘੁੰਮਣ, ਜਿੱਥੇ ਮਰਜ਼ੀ ਜਾਓ। ਜਾਓ ਪੁੱਤ, ਤੁਸੀਂ ਦੋਵੇਂ ਜਣੇ ਐਸ਼ ਕਰੋ, ਮੇਰੇ ਵੱਲੋਂ ਖੁੱਲੀ ਛੁੱਟੀ।
ਕਾਦੀ ਐਸ਼ ਹੋਣ ਲੱਗੀ ਮਾਤਾ?
ਉਹ ਐਸ਼ ਹੀ ਹੋਣੀ, ਹੋਰ ਕੀ ਹੋਣਾ ਹੁਣ?
ਸਿਮਰਤ, ਜਾਈ ਮਾੜਾ ਗੱਲ ਕਰ ਲੈਂਦੇ ਮੰਮੀ ਨਾਲ। ਕੀ ਸਕੀਮਾਂ ਲਾਈ ਜਾਂਦੇ ਜੇ?
ਤੂੰ ਦੱਸ ਕਿੱਧਰ ਆਇਆ?
ਮੰਮੀ,
ਤੂੰ ਆਪਣੀ ਸਕੀਮ ਦੱਸ ਮੈਨੂੰ ਹੁਣ, ਕਿਹੜੀ ਸਕੀਮ ਹੈ?
ਤੂੰ ਜੋ ਵੀ ਕਰਨ ਦੇ ਨਾ ਚੰਗਾ ਨਹੀਂ ਜੀ ਕਰਨ ਦਾ। ਮੈਂ ਤੈਨੂੰ ਇਹ ਕਹਿਣ ਆਇਆ ਵਾਂ।
ਮੈਂ ਕੀ ਨਹੀਂ ਮੈਂ ਚੰਗਾ ਕਰਨ ਦੀ? ਦੱਸ ਤੇ ਜਰਾ ਮੈਨੂੰ, ਚੰਗਾ ਨਹੀਂ ਕਰਨ ਦੀ ਮੈਂ?
ਤੁਹਾਨੂੰ ਪਤਾ ਨਾ ਸਾਰਾ ਕਿਹਦੀ ਗੱਲ ਕਰਨ ਲੱਗਾ ਮੈਂ? ਸ਼ੰਮੀ ਦੀ ਗੱਲ ਕਰਨ ਲੱਗਾ ਮੈਂ। ਨਾ ਉਹਦੀ ਮਾਂ ਤੇ ਨਾ ਉਹਦਾ ਪਿਓ।
ਤੇ ਮੈਂ ਕੀ ਕਰਾਂ?
ਤੇ ਭੂਆ ਨੇ ਪਾਲੀ ਆ, ਮੈਂ ਕੀ ਕਰਾਂਗੀ ਮਤਲਬ ਹੋਇਆ? ਤੇ ਲਾਲ
ਆਹੋ, ਤੇ ਮੈਂ ਕਰਨਾ, ਜੋ ਉਹਦਾ ਹੋਊਗਾ ਉਹਨੂੰ ਕਹਿਣਾ ਉਹਦਾ ਵਾ, ਜਿਹੜਾ ਨਹੀਂ ਹੋਊਗਾ ਉਹਨੂੰ ਕਹਿਣਾ ਸਿਮਰਤ ਦਾ ਵਾ ਤੇ ਸਿਮਰਤ ਦਾ ਕਹਿਣਾ ਵਾ, ਉਹਦਾ ਹੋਊਗਾ ਤੇ ਉਹਨੂੰ ਕਹਿਣਾ ਵਾ, ਕਿ ਐਵੇਂ ਕਹੀ ਜਾਵਾਂ?
ਤੁਹਾਨੂੰ ਪਹਿਲਾਂ ਨਹੀਂ ਪਤਾ ਮੈਂ ਸਾਰੀ ਗੱਲ ਕੀ ਕੀਤੀ ਸੀ ਇਹਦੇ ਨਾਲ, ਤੁਹਾਡੇ ਨਾਲ?
ਕੀ ਕੀਤੀ? ਨਹੀਂ,
ਤੇ ਜਿੱਦਾਂ ਦੀ ਕੁੜੀ ਸਿੰਪਲ ਜੀ, ਜਿੱਦਾਂ ਦਾ ਵਿਆਹ ਹੈਗਾ ਨਾ, ਨਹੀਂ ਕੋਈ ਦੇਣ ਜੋਗੇ ਹੈਗੇ, ਜਿੱਦਾਂ ਵੀ ਹੈਗਾ ਵਾ।
ਤੇ ਫਿਰ ਮੱਲਾ ਨਾ ਨਾ ਮਾਰੇ।
ਕੀ ਮੱਲ ਮਾਰ ਲਈ ਉਹਨੇ?
ਸਿਮਰਤ ਉਹ ਏਸੀ ਵਾਲੇ ਕਮਰੇ ਦੀ ਮੱਲ ਮਾਰਨ ਦੀ ਵੀ ਮੇਰਾ ਕਮਰਾ ਵਾ। ਉਹ ਉਹਦਾ ਕਮਰਾ ਕਿਸ ਤਰ੍ਹਾਂ ਹੋ ਗਿਆ? ਉਹ ਮੇਰਾ ਕਮਰਾ ਵਾ, ਮੈਂ ਕਮਰਾ ਆਪਣਾ ਤੁਹਾਨੂੰ ਦਿੱਤਾ ਸੀ। ਹੁਣ ਮੈਨੂੰ ਵੀ ਲੱਗਦੀ ਗਰਮੀ, ਤੁਸੀਂ ਆਪਣੇ ਕਮਰੇ ਦਾ ਇੰਤਜ਼ਾਮ ਏਸੀ ਕਰ ਲਓ। ਜਿਹੜਾ ਏਸੀ ਲਾਉਣਾ ਏਸੀ ਕਰ ਲਓ, ਜੇ ਕੂਲਰ ਲਾਉਣਾ ਕੂਲਰ ਲਾ ਲਓ। ਮੈਂ ਆਪਣੇ ਕਮਰੇ 'ਚ ਹੀ ਸੌਣਾ।
ਵਾਹ ਮਾਤਾ, ਤੇ ਮੈਂ ਕੁਛ ਵੀ ਨਹੀਂ ਫਿਰ ਘਰ 'ਚ।
ਤੇ ਮੈਂ ਨਹੀਂ ਸੌਣਾ, ਉਹ ਤੁਹਾਨੂੰ ਦੇ ਦਾਂ ਤੇ ਮੇਰੇ ਲਈ ਕੀ ਲਾਓਗੇ ਫਿਰ? ਮੈਨੂੰ ਲਾ ਦੋ ਨਵਾਂ ਏਸੀ, ਮੈਂ ਉੱਥੇ ਸੌਂ ਜਾਂਦੀ ਆ।
ਮਾਤਾ, ਤੇਰਾ ਕਹਿਣ ਦਾ ਮਤਲਬ ਇਹ ਹੀ ਹੈ ਨਾ ਵੀ ਜਿਹੜੀ ਨਵੀਂ ਲੈ ਕੇ ਆਈ ਏਸੀ ਲੈ ਕੇ ਆਈ ਤੇ ਜਿਹੜੀ ਉਹਨੂੰ ਏਸੀ ਨਹੀਂ ਦਿੱਤਾ, ਗੱਲ ਤੇ ਇੱਥੇ ਹੀ ਮੁੱਕਦੀ ਹੈ ਨਾ।
ਆਹੋ, ਤੇ ਜਿਹਦਾ ਹੋਊਗਾ ਤੇ ਪੁੱਤ ਉਹਦਾ ਹੀ ਨਾਂ ਲੈਣਾ। ਇਹ ਜੇ ਸਿਮਰਤ ਦਾ ਏਸੀ ਆਇਆ ਤੇ ਮੈਂ ਕਿਹਾ ਸਿਮਰਤ ਦਾ ਏਸੀ ਆਇਆ, ਮੈਂ ਸ਼ਾਮੀ ਲਵਾ ਦਿੰਨੀ ਆ, ਉਹ ਮੈਂ ਲਵਾਤਾ। ਹੁਣ ਇਹਦਾ ਵੀ ਆਇਆ ਹੁੰਦਾ ਤੇ ਮੈਂ ਲਵਾ ਦਿੰਦੀ, ਇਹਦੀ ਭੂਆ ਨੇ ਤੇ ਦਿੱਤਾ ਨਹੀਂ, ਤੇ ਹੁਣ ਤੂੰ ਲਵਾ ਤੇ ਆਪਣੇ ਘਰ ਅੰਦਰ ਕਮਰੇ ਤੇ ਇੰਤਜ਼ਾਮ ਕਰ ਸੌਣ ਦਾ, ਮੇਰਾ ਕਮਰਾ ਛੱਡ।
ਸਹੀ ਕਹਿਣ ਦੀ ਹੈ ਤੂੰ, ਸਾਹਮਣੇ ਤੇਰ ਮੇਰ ਕਰੀ ਨਹੀਂ ਮਾਤਾ।
ਲੈ ਤੂੰ ਜੋ ਸ- ਸਿਫਤਾਂ ਕਰੀ ਜਾਵਾਂ ਤੇ ਸ਼ੰਮੀ ਦਾ ਵੀ ਏਸੀ ਆਇਆ, ਲਵਾ ਦੋ ਕਮਰੇ 'ਚ। ਜੋ ਆਇਆ ਉਹ ਹੀ ਕਹਿੰਦੀ ਵੀ ਝੂਠ ਨਹੀਂ ਬੋਲਦੀ, ਸਹੀ ਬੋਲਣ ਡਈ ਆ।
ਚੱਲ ਨਹੀਂ ਲੈ ਕੇ ਏਸੀ ਕੋਈ ਗੱਲ ਨਹੀਂ, ਜੇ ਮੈਂ ਆਹ ਲਾ ਸਕਦਾ ਨਾ ਤੇ ਮੈਂ ਨਵਾਂ ਵੀ ਲਿਆ ਕੇ ਲਾ ਸਕਦਾ ਵਾਂ।
ਤੇ ਤੈਨੂੰ ਤੇ ਮੈਂ ਕਹਿਣ ਡਈ ਲਿਆ ਕੇ ਲਾ ਲਾ, ਮੈਂ ਕਿਹੜਾ ਮਨਾ ਕਰਨ ਡਈ ਆ?
ਗੱਲ ਉਹ ਨਹੀਂ ਹੈ ਮਾਤਾ, ਫੇਰ ਏਸੀ ਲਿਆ ਲਾ, ਮੈਂ ਏਸੀ ਲਿਆ ਕੇ ਨਵਾਂ ਵੀ ਲਾ ਸਕਦਾ ਵਾਂ, ਪਰ ਜਿਹੜੀਆਂ ਅੱਜ ਤੂੰ ਗੱਲਾਂ ਕਰਦੀ ਨਾ ਲਾ ਲਾ ਕੇ ਕਰਨ ਵਾਲੀਆਂ ਚੰਗੀਆਂ ਨਹੀਂ ਆ, ਨਾ ਇਹ ਵਧੀਆ ਲੱਗਦੀਆਂ ਵਾ।
ਹਾਂ, ਗੱਲ ਕੀ ਹੈ? ਹਾਂ ਵੀ ਗੱਲ ਕੀ ਹੈ? ਇਹ ਲਾ ਇਹ ਲਾ ਲਾ ਕੇ ਨਹੀਂ ਕਰਦੀ, ਜੋ ਜਾਇਜ਼ ਆ ਉਹੀ ਕਰਦੀ ਆ, ਜੋ ਹੋਇਆ ਵਾ ਉਹੀ ਕਰਦੀ ਆ। ਜਿਹਦੀ ਚੀਜ਼ ਹੈ ਉਹਦਾ ਹੀ ਨਾਂ ਲੈਣੀ ਆ, ਦੂਜੀ ਦਾ ਨਹੀਂ ਲਾ। ਸਿਮਰਤ ਦੀ ਚੀਜ਼ ਹੈ ਤੇ ਕਵਾਂ ਸ਼ੰਮੀ ਦੀ ਆ, ਜਿਹੜੀ ਉਹਦੀ ਉਹਦੀ ਰਹਿਣੀ ਆ।
ਮੇਰੀ ਗੱਲ, ਜਿੰਨੇ ਕੁ ਜੋਗੇ ਹੈਗੇ ਨਾ ਉਹਨਾਂ ਨੂੰ ਦੇਤਾ ਉਹਨਾਂ ਨੂੰ, ਹੁਣ ਉਹਦੀ ਮਾਤਾ ਉੱਤੋਂ ਆ ਜੇ ਦੇਣ ਲਈ ਸਾਰਾ ਸਮਾਨ।
ਤੇ ਕਿ ਭੂਆ ਹੈਗੀ ਉਹ ਦੇ ਦੇ
ਭੂਆ ਜਿੰਨੇ ਜੋਗੀ ਹੈਗੀ ਉਹਨੇ ਕੀਤਾ ਵਾ
ਤੇ ਫਿਰ ਸ਼ਾਂਤ ਰਹਿ, ਮੈਂ ਥੋੜੀ ਉਹਨੂੰ ਕੁਛ ਕਹਿਣੀ ਆ।
ਤੇ ਕਹਿਣ ਤੇ ਨਹੀਂ ਆ ਕਹਿਣਾ
ਦੇ ਤੂੰ ਲਾ ਕੇ ਲਿਆ ਕੇ ਦੇ ਉਹਨੂੰ ਫਿਰ, ਤੂੰ ਕਹਿੰਦੀ ਨਾ
ਮੈਂ ਕਰੂੰਗਾ, ਪਰ ਤੂੰ ਤੇ ਜੀ ਲੈਂਦੇ ਥੋੜਾ ਬਹੁਤਾ।
ਆ ਤੇ ਕਰ ਫਿਰ। ਲੈ ਦੱਸ, ਮੈਂ ਤੁਹਾਡਾ ਸੰਗੀ ਕੁੱਟਣ ਡਈ ਆ? ਜੀ ਲੈਣ ਦੇ,
ਤੇ ਸੰਗੀ ਕੁੱਟੀ ਹੈ ਜਦੋਂ ਵਿਆਹ।
ਇਹਨੂੰ ਦਿੱਤਾ ਈ। ਉਦੋਂ ਲਾਉਣਾ ਤੇ ਚੰਗਾ ਰਹਿਣਾ ਨਾ,
ਮੈਂ ਹੁਣ ਵੀ ਚੰਗਾ ਵਾਂ, ਠੀਕ ਆ।
ਤੇ ਫਿਰ ਚੰਗਾ ਤੇ ਫਿਰ ਉਹ ਚੰਗਾ, ਫਿਰ ਬੋਲਣਾ, ਬੋਲਣ ਦੀ ਤੇਰੀ ਕੋਈ ਜ਼ਰੂਰਤ ਨਹੀਂ ਆ ਕਿ ਤੂੰ ਬੋਲੇ। ਨਾਲੇ ਮੈਨੂੰ ਨਹੀਂ ਫਾਲਤੂ ਕੋਈ ਗੱਲ ਕਰਨੀ, ਤੁਹਾਨੂੰ ਮੈਂ ਦੱਸਦਾ ਜੇ। ਆਪੋ ਆਪਣਾ ਅੰਦਰ ਆ ਜਾ, ਆਪੋ ਆਪਣਾ ਇੰਤਜ਼ਾਮ ਕਰਿਓ। ਮੇਰੇ ਕਮਰੇ 'ਚੋਂ ਕੋਈ ਚੀਜ਼ ਇੱਧਰ ਉੱਧਰ ਨਹੀਂ ਜਾਣੀ ਚਾਹੀਦੀ।
ਤੁਸੀਂ ਫਾਲਤੂ ਗੱਲ ਖਵਾਉਂਦੇ ਕੋਦੇ ਜੇ ਮੇਰੇ ਤੋਂ।
ਮੈਂ ਕਿਸੇ ਨੂੰ ਫਾਲਤੂ ਨਹੀਂ ਆਂਦੀ, ਫਾਲਤੂ ਗੱਲ ਤੂੰ ਹੀ ਨਾ ਕਰ, ਚੁੱਪ ਕਰ ਜਾ। ਲੱਗ ਗਿਆ ਬੁੱਢੀ ਵੱਲ ਦਾ ਗੱਲਾਂ ਕਰਨ ਦਾ ਪਿਆ ਉਹਨੂੰ।
ਮੰਮੀ, ਤੁਹਾਨੂੰ ਕੀ ਲੱਗਦਾ ਵਾ ਮੈਨੂੰ ਸਾਰਾ ਕੁਝ ਜਨਾਨੀ ਸਿਖਾਉਂਦੀ ਮੈਨੂੰ?
ਤੇ ਸਿਖਾਉਂਦੀ ਆ ਉਹ ਤਾਂ ਤੈਨੂੰ ਮਾਂ ਭੁੱਲਦੀ ਜਾਂਦੀ ਹੈ ਨਾ। ਜੇ ਨਾ ਸਿਖਾਉਂਦੀ ਹੁੰਦੀ, ਨਾ ਸਿੱਖਦਾ ਹੋਣਾ ਤੇ ਮਾਂ ਦਾ ਚੇਤੇ ਤਾਂ ਰਹਿੰਦਾ ਸੀ। ਅੱਜ ਮਾਂ ਨੇ ਸਾਨੂੰ ਸਵਾਇਆ ਤਾਂ ਅਸੀਂ ਆਪਣੇ ਕਮਰੇ ਦਾ ਇੰਤਜ਼ਾਮ ਕਰੀਏ ਹੁਣ।
ਮੈਨੂੰ ਮਾਂ ਨਹੀਂ ਭੁੱਲੀ, ਤਾਂ ਤੁਸੀਂ ਫਰਕ ਕਰਨ ਦੇ ਦੋਵੇਂ ਪੁੱਤਾਂ ਪੁੱਤਾਂ ਦੇ ਵਿੱਚ। ਇੱਕ ਨੂੰ ਮਿਲ ਗਿਆ ਅੱਜ ਦਾਜ ਤੇ ਤੈਨੂੰ ਉਹ ਚੰਗਾ ਲੱਗਣ ਲੱਗ ਪਿਆ, ਦੂਜਾ ਤੁਹਾਨੂੰ ਮਾੜਾ ਲੱਗਣ ਲੱਗ ਪਿਆ, ਦੱਸ।
ਪੁੱਤ ਮੈਂ ਕਿਹੜਾ ਉਹਦਾ ਦਾਜ ਚੋਂ ਕੁਛ ਲੈਣਾ ਵਾ? ਉਹਦਾ ਦਾਜ ਆਇਆ ਤੇ ਉਹਦੇ ਕਮਰੇ 'ਚ ਲੱਗ ਜਾਣਾ, ਤੇਰਾ ਆਉਂਦਾ ਤੇ ਤੇਰੇ ਕਮਰੇ 'ਚ ਲੱਗ ਜਾਣਾ ਈ। ਮੈਨੂੰ ਜੋ ਮਿਲਣਾ ਮੈਂ ਉਹੀ ਰੱਖਣਾ ਹੀ ਆਪਣੇ ਕਮਰੇ 'ਚ।
ਚੱਲ ਮੈਂ ਸਮਝ ਗਿਆ ਮਾਤਾ ਸਾਰੀ ਗੱਲ, ਦਾਜ ਵਾਲਾ ਨਿਆਰੇ ਲੈਂਦਾ ਕੋਈ ਨਹੀਂ, ਮੈਂ ਵੀ ਕਰ ਲੂੰਗਾ, ਜੋ ਆਪੇ ਲਿਆ ਕੇ ਲਾ ਲੂੰਗਾ।
ਤਾਂ ਚੰਗੀ ਗੱਲ
ਚੱਲ ਸਹੀ ਆ।
ਤੈਨੂੰ ਤਾਂ ਮੈਂ ਪਹਿਲਾਂ ਹੀ ਕਹਿ ਤਾ ਪੁੱਤ ਲਿਆ ਕੇ ਲਾਓ। ਮੈਂ ਥੋੜੀ ਕਿਹਾ ਵੀ ਤੂੰ ਸਹੁਰਿਆਂ ਕੋ ਮੰਗ, ਮੈਂ ਤੈਨੂੰ ਕਿਹਾ ਲਿਆ ਕੇ ਲਾ ਲਾ ਆਪਣੇ ਕਮਰੇ 'ਚ, ਮੇਰਾ ਕਮਰਾ ਵਿਹਲਾ ਕਰੋ।
ਔਰ ਰਾਣੇ, ਮੇਰੀ ਗੱਲ ਸੁਣ, ਤੂੰ ਆਨਾ ਵੀ ਤੂੰ ਪੁੱਤਾਂ 'ਚ ਫਰਕ ਪਾਤਾ, ਕਿਹੜਾ ਫਰਕ ਪਾਤਾ ਵੇ ਦੋ ਪੁੱਤਾਂ 'ਚ ਮੈਂ? ਹੈ ਨਵੀਆਂ ਹੀ ਗੱਲਾਂ ਸੁਣਾਉਣਾ ਤੂੰ ਮੈਨੂੰ, ਜੋ ਵੀ ਸੁਣਾਉਣਾ।
ਲੈ ਮੰਮੀ, ਤੁਸੀਂ ਬੜੇ ਅਣਜਾਣ ਬਣਦੇ ਜੇ, ਤੁਹਾਨੂੰ ਭਲਾ ਪਤਾ ਨਹੀਂ ਆ ਫਰਕ? ਤਾਂ ਤੁਹਾਡੀਆਂ ਅੱਖਾਂ 'ਚ ਉਧਰ ਹੀ ਵੇਖ ਲਿਆ ਮੈਂ, ਜਿੱਦਣ ਤੁਹਾਡੇ ਨਾ ਮੁੰਡੇ ਦਾ ਛੋਟੇ ਦਾ ਵਿਆਹ ਆਇਆ ਸੀ ਨਾ, ਟਰੱਕ ਭਰ ਕੇ ਦਾਜ ਆਇਆ ਸੀ, ਉਦੋਂ ਹੀ ਵੇਖ ਲਿਆ ਫਰਕ ਮੈਂ। ਤੇ ਜਿਹੜਾ ਸੋਨਾ ਪਾਇਆ ਸੀ ਉਦੋਂ ਤੁਹਾਡੀਆਂ ਅੱਖਾਂ ਵੇਖ ਲਈਆਂ ਮੈਂ, ਇਹ ਚਮਚਮ ਕਰਦੀਆਂ ਹੈ ਨਾ, ਉਦੋਂ ਵੇਖ ਲਿਆ ਫਰਕ ਮੈਂ।
ਆਹੋ, ਤੇ ਤੇਰੇ ਵਾਲਾ ਵੀ ਪਿਆ ਹੁੰਦਾ ਤੇ ਉਦਣ ਵੀ ਫਰਕ ਪੈ ਜਾਂਦਾ, ਜਿੱਦਣ ਪਿਆ ਮੈਨੂੰ ਉਦਣ ਪੈ ਗਿਆ ਫਰਕ। ਹੁਣ ਗੱਲ ਕਾਹਦੀ ਕਰਦਾ, ਹੁਣ ਦੱਸ।
ਹੁਣ ਆ ਹੁਣ ਜਿਹੜੀ ਨੌਂ ਆਉਂਦੀ ਨੇ ਕੀ ਗੱਲਾਂ ਕਰਦੇ ਬਾਹਰ ਦੀਆਂ ਵੀ ਘੁੰਮਣ ਜਾਣਾ ਵਾ।
ਆਹੋ ਤੇ ਜਾਣ ਦੇ, ਫਿਰ ਕੀ ਹੋ ਜਾਣਾ ਤੇ ਮੈਂ ਤਾਂ ਕਿਹਾ ਐਸ਼
ਅੱਛਾ ਅੱਛਾ, ਉਹ ਘੁੰਮਣ ਜਾ, ਚੇਤਾ ਭੁੱਲ ਗਿਆ ਤੁਹਾਨੂੰ ਮੇਰੇ ਵਿਆਹ ਦੀ ਨਵਾਂ ਕਿਹਾ ਸੀਗਾ ਮੰਮੀ, ਤੇ ਤੂੰ ਇਹ ਕੀ ਕਰਨ ਜਾਣਾ ਤੂੰ ਉੱਥੇ? ਇਹ ਜਾ ਖੜਨ ਵਾਲੀ ਉੱਥੇ ਤੇ ਕਿਉਂ
ਆਹ ਤਾਂ ਠੀਕ ਆ ਸੀ। ਕੀ ਹੈਗਾ ਸੀ ਜਿਹੜਾ ਲੈ ਕੇ ਜਾਣਾ ਸੀ?
ਕੁਛ ਨਹੀਂ ਹੈਗਾ ਘਰ 'ਚ
ਨਾ ਕੁਛ ਨਹੀਂ। ਕੀ ਲੈ ਕੇ ਆਈ ਸੀ? ਕੀ ਪਾ ਲਾ ਕੇ ਜਾਣਾ ਸੀ? ਜੇ ਹੈਗਾ ਸੀ ਕੋਈ ਪਾ ਲਾਉਣ ਵਾਲਾ?
ਘੁੰਮਣ ਲਈ ਪਾ ਲੈ, ਘੁੰਮਣ ਤੇ ਜਾ ਹੀ ਸਕਦੇ ਨਾ ਕਿਤੇ ਵੀ, ਕਿ ਉਹ ਵੀ ਨਹੀਂ ਜਾ ਸਕਦੇ ਸੀ?
ਨਹੀਂ, ਉਤਰਾ ਹੀ ਚੱਲ ਜਾਂਦਾ। ਨਹੀਂ, ਹੋਰ ਕੋਈ ਘੁੰਮਣ ਤੁਹਾਡੇ ਕੋਲ ਰਹਿ ਗਿਆ ਸੀ ਬਾਕੀ ਘੁੰਮਣ ਜਾਣਾ ਆ ਹੁੰਦਾ ਹੀ ਘੁੰਮਣ ਜਾਣਾ।
ਲੈ ਉਹ ਘੁੰਮਣ ਜਾ
ਉਹਨਾਂ ਨੂੰ ਤਾਂ ਮੈਂ ਦੇਤੀ ਖੁੱਲੀ ਛੁੱਟੀ ਵੀ ਜਾਓ ਐਸ਼ ਕਰੋ ਮੇਰੇ ਵੱਲੋਂ ਫ੍ਰੀ।
ਤੇ ਸਾਡੇ ਵਾਰੀ ਕੀ ਹੋ ਜਾਂਦਾ ਮਾਤਾ, ਮੈਨੂੰ ਇਹ ਸਮਝ ਨਹੀਂ ਆਉਂਦੀ।
ਵੀ ਉਹਨੂੰ ਦਿੱਤਾ ਸੀ ਉਹਦੀ ਮਾਂ ਨੇ, ਭੂਆ ਨੇ।
ਆ ਸਹੀ ਆ, ਫਿਰ ਮੈਂ ਸਮਝ ਗਿਆ ਤੇਰੀਆਂ ਗੱਲਾਂ ਸਾਰੀਆਂ ਮੈਂ। ਉਹਨੂੰ ਵਿਆਹ 'ਚ ਮਿਲੀ ਆ ਗੱਡੀ ਤੇ ਮੈਨੂੰ ਮਿਲਿਆ ਕੁੱਖ ਨਹੀਂ ਆ, ਤੇ ਉਹਨੂੰ ਮਿਲਿਆ ਸੋਨਾ ਤੇ ਮੈਨੂੰ ਮਿਲਿਆ ਕੁੱਖ ਨਹੀਂ ਆ। ਹੈਂ, ਤਾਂ ਫਰਕ ਤਾਂ ਫਿਰ ਪੈਣਾ ਹੀ ਪੈਣਾ, ਸਿੱਧੀ ਜੀ ਗੱਲ ਆ।
ਲੱਗ ਗਿਆ ਪਤਾ ਆ ਤਾਲੀਆਂ ਜਿਹੀਆਂ ਮੇਰੇ ਲਾਗੇ ਨਾ ਵਜਾ ਵੱਡੀਆਂ, ਤੂੰ ਤਾਲੀਆਂ ਵੀ ਵਜਾਉਣੀਆਂ ਸਿੱਖਿਆ ਖਾਲੀ ਉੱਥੇ ਨਾ ਵਾ ਵੀ ਮੈਂ ਘੁੰਮਣ ਕਾਹਤੇ ਜਾਵਾਂ?
ਕੀ ਕਿਹਾ ਮੈਂ?
ਤੇ ਮੈਂ ਕਿਹਾ ਕੀ ਲਿਆਂਦਾ ਜਿਹੜੇ ਘੁੰਮਣ ਜਾਣਾ ਜੇ? ਉਹਨਾਂ ਤੇ ਗੱਡੀ ਮਿਲੀ, ਆਪਣੀ ਗੱਡੀ ਲੈ ਕੇ ਜਾਣਗੇ, ਤੁਸੀਂ ਕਾਹਤੇ ਜਾਣਾ ਸੀ?
ਕਿਤੇ ਤੇ ਮੈਂ ਕਿਹਾ ਹੀ ਨਹੀਂ ਜਾਣਾ ਵਾ। ਮੈਂ ਤਾਂ ਸਿੱਧੀ ਜੀ ਗੱਲ ਕਹਿਣ ਦਿਆਂ ਤੁਹਾਨੂੰ ਵੀ ਸਾਨੂੰ ਤੇ ਕਦੀ ਕਿਹਾ ਨਹੀਂ ਕਿਤੇ ਜਾਣ ਲਈ ਘੁੰਮਣ ਲਈ। ਜੇ ਕਹੀਏ ਤੇ ਤੁਸੀਂ ਕਹਿੰਦੇ ਮੈਂ ਜਾਣਾ ਨਹੀਂ, ਤੁਸੀਂ ਕਿਉਂ ਜਾਂਦੇ ਨਹੀਂ ਵਿਆਹ ਘੁੰਮਣ?
ਤੇ ਤੁਹਾਡੇ ਸਹੁਰਿਆਂ ਤੋਂ ਲਿਆਏ ਮਿਲਿਆ ਕੀ ਤੁਹਾਨੂੰ ਵੀ ਜਿੱਤੇ ਕਵਾਂ ਵੀ ਲੈ ਲਓ ਪੁੱਤ ਤੇ ਜਾਓ ਘੁੰਮ ਆਓ।
ਉਹ ਤੁਸੀਂ ਸਾਨੂੰ ਇਜਾਜ਼ਤ ਦਿਓ, ਅਸੀਂ ਆਪੇ ਚੱਲ ਜਾਂਗੇ ਕਿਤੇ। ਪਰ ਹੁਣ ਕਿੱਥੇ ਜਾਣਾ ਵਾ?
ਕਿਰਾਇਆ ਖਰਚ ਲਿਆ ਤੇ ਬਹਿ ਜਾ ਫਿਰ ਆਰਾਮ ਨਾਲ, ਟਕਿਆ ਰਹੋ ਫਿਰ। ਤੇ ਤਾਲੀਆਂ ਤੂਲੀਆਂ ਮੇਰੇ ਲਾਗੇ ਨਾ ਵਜਾ ਕੇ, ਖਬਰਦਾਰ ਜੇ ਤਾਲੀ ਵਜਾਈ ਤੇ। ਤਾਲੀ ਅਜੇ ਸਲ- ਅਹ ਸਾਹਿਲ ਵਜਾ ਸਕਦਾ ਮੇਰੇ ਲਾਗੇ, ਤੂੰ ਨਹੀਂ ਵਜਾ। ਹਮ, ਸਮਝਦਾ ਹੀ ਰਹਾ ਤੂੰ, ਉਦੋਂ ਨਹੀਂ ਤੂੰ ਸਮਝਿਆ ਜਦੋਂ ਇੱਕ ਛੱਡ ਕੇ ਦੂਜੀ ਤੇ ਉਂਗਲ ਰੱਖ ਲਈ ਸੀ। ਉਹ ਉੱਤੇ ਰੱਖ ਦੋ ਤੇ ਚੰਗਾ ਰਹਿਣੋ।
ਤੇਰੀ ਨਿਗਾਹ ਦੇ ਵਿੱਚ ਮਾਤਾ ਸਾਰਾ ਕੁਝ ਦਾਜ ਹੀ ਹੈ ਨਾ।
ਕਿਉਂ ਦਾਜ ਹੈ? ਮੈਂ ਦਾਜ ਤੁਹਾਡਾ ਲੈ ਕੇ ਬੈਠੀ ਆ? ਉਹਨਾਂ ਦੇ ਕੋਲ ਆ, ਵਰਤਦੇ ਰੱਖਦੇ ਢੱਕਦੇ, ਮੈਂ ਕਿਉਂ ਲੈਣਾ ਦਾਜ? ਨਾ ਮੈਨੂੰ
ਆੜੀ ਮੈਂ
ਪਿਆਰ ਹੁੰਦਾ ਵਾ ਹੈ ਦਾਜ ਹੁੰਦਾ ਤੇ ਮੈਂ ਕਿਹੜਾ ਉਹਦਾ ਦਾਜ ਲੈ ਕੇ ਬੈਠੀ ਆ ਜਾਂ ਕੈਂਠਾ ਪਾ ਕੇ ਬੈਠੀ ਆ?
ਪਿਆਰ ਇੰਨਾ ਨਹੀਂ ਹੈ।
ਮੈਨੂੰ ਤੇ ਜਿਹੜਾ ਦਿੱਤਾ ਉਹਨਾਂ ਨੇ ਉਹੀ ਦਿੱਤਾ ਨਾ। ਮੇਰੇ ਕੋਲ ਤਾਂ ਕੁਛ ਨਹੀਂ ਨਾ ਮੰਗਦੀ, ਆਪਣਾ ਪਾਉਂਦੀ ਲਾਉਂਦੀ, ਗੱਡੀ ਤੇ ਬਹਿੰਦੀ ਜਾਂਦੀ। ਤੁਹਾਡੀ ਵੀ ਹੁੰਦੀ, ਤੁਸੀਂ ਵੀ ਜਾਂਦੇ ਹੋ।
ਉਹ ਮੰਮੀ, ਕੈਂਠੇ ਦੀ ਗੱਲ ਕਰਦੇ ਤੁਸੀਂ, ਕੈਂਠਾ ਤੁਹਾਨੂੰ ਪਿਆ ਤਾਂ ਹੈਗਾ ਵਾ, ਪਰ ਇੱਧਰੋਂ ਪਿਆ ਵਾ, ਸ਼ੰਮੀ ਵੱਲੋਂ ਨਹੀਂ ਪਿਆ। ਜੇ ਕਿਤੇ ਸ਼ੰਮੀ ਵੱਲੋਂ ਪਿਆ ਹੁੰਦਾ ਨਾ ਕੈਂਠਾ ਤੁਹਾਨੂੰ, ਤੇ ਦੂਜੇ ਬਾਹਾਂ ਇੱਧਰ ਤੁਸੀਂ ਵੀ ਲਟਕਾਈ ਹੋਣੀ ਸੀ ਸ਼ੰਮੀ ਦੇ ਨਾਲ।
ਉਹ ਮੈਂ ਨਹੀਂ ਲਮਕਾਉਣੀ, ਉਹਨੇ ਆਪੇ ਹੀ ਆ ਕੇ ਲਮਕ ਜਾਣਾ ਸੀ, ਉਹਨੇ ਆਪੇ ਹੀ ਪਿਆਰ ਕਰਨਾ ਸੀ। ਮੈਂ ਕਾਹਦਾ ਲਮਕਾਉਣਾ ਸੀ? ਉਹਦੇ ਕੋਲ ਹੋਣਾ ਸੀ ਤੇ ਉਹਨੇ ਮੇਰੇ ਕੋਲ ਆਪੇ ਆ ਜਾਣਾ ਸੀ।
ਇਹ ਤੇ ਗੱਲਾਂ ਤੁਸੀਂ ਕਰਨ ਦੇ ਜੇ ਨਾ,
ਹਾਂ, ਤੇ ਸ਼ੰਮੀ ਨੂੰ ਕਹਿ ਕਰ ਲਵੇ।
ਪਰ ਪਿਆਰ ਤੁਹਾਡਾ ਦਿਖਣਾ ਮੈਨੂੰ ਪਤਾ, ਜਿਹੜਾ ਹੁਣ ਦਿਖਣ ਨਹੀਂ ਦਿਆ।
ਜਦੋਂ ਪੈਂਦਾ ਨਾ ਉਹਨੇ ਬਾਂਹ ਮੇਰੀ ਆਪੇ ਹੀ ਆ ਕੇ ਫੜਨੀ, ਮੈਂ ਨਹੀਂ ਫੜਨੀ, ਸਮਝ ਲੱਗੀ? ਉਹਦੀ ਮੈਂ ਨਹੀਂ ਫੜੀ, ਉਹਨੇ ਆਪੇ ਆ ਕੇ ਮੇਰੀ ਫੜੀ ਆ। ਗੱਲਾਂ ਕਰਦਾ ਆ ਇਹ, ਵਾਰੇ ਨਹੀਂ ਆਉਣ ਦਿੰਦਾ।
ਤੁਸੀਂ ਕਿਹੜਾ ਸਮਝਦੇ ਜੇ ਮੰਮੀ?
ਸਮਝਣ ਵਾਲੀ ਗੱਲ ਹੋਊ ਤੇ ਸਮਝੂਗੀ।
ਤੁਸੀਂ ਲਾ ਲਾ ਗੱਲਾਂ ਕਰਨ ਨੂੰ ਹਟਣਾ ਹੀ ਨਹੀਂ ਆ ਬਸ, ਹਨਾ? ਫਿਰ ਇਹੋ ਸੋਚ ਲਿਆ ਤੁਸੀਂ, ਸਿੱਧੀ ਜੀ ਗੱਲ ਆ।
ਵੇ ਲਾ ਲਾ ਕੇ ਕਾਹਦੀਆਂ ਮੈਂ ਗੱਲਾਂ ਕਰਦੀ ਆ? ਜੋ ਸਹੀ ਆ ਉਹ ਕਰਦੀ ਆ, ਸਾਰੀ ਦੁਨੀਆ ਨੂੰ ਪਤਾ। ਜੇ ਕੋਈ ਕਹੇ ਤਾਂ ਮੈਂ ਕੋਠੇ ਚੜ੍ਹ ਕੇ ਰੌਲਾ ਪਾਉਂਗੀ ਵੀ ਵੱਡੀ ਨੂੰ ਕੁਛ ਨਹੀਂ ਮਿਲਿਆ, ਛੋਟੀ ਨੂੰ ਸਭ ਕੁਛ ਮਿਲਿਆ। ਤੇ ਛੋਟੀ ਦਾ ਮੈਂ ਸਭ ਕੁਛ ਕਰਨ ਡਈ ਆ, ਵੱਡੀ ਦਾ ਮੈਂ ਕਿੱਥੋਂ ਕਰਾਂ?
ਤੇ ਜਾਓ ਫਿਰ, ਪਾਓ ਕੋਠੇ ਤੇ ਜਾ ਕੇ ਰੌਲਾ, ਦੱਸੋ ਆਂਢ ਗੁਆਂਢ ਨੂੰ, ਕੱਢੋ ਮੇਰਾ ਜਲੂਸ, ਦੱਸੋ ਵੀ ਛੋਟੀ ਦਾ ਆਇਆ ਦਾਜ ਤੇ ਵੱਡੀ ਦਾ ਦਾਜ ਨਹੀਂ ਆਇਆ।
ਤੂੰ ਨਾ ਮੇਰੀ ਉੱਚੀ ਆਵਾਜ਼ ਨਾਲ ਮੇਰੇ ਨਾਲ ਨਾ ਬੋਲ, ਜੇ ਮੈਂ ਚੜ ਗਈ ਨਾ ਕੋਠੇ, ਫੱਕਾ ਤੇਰਾ ਮੈਂ ਕੋਈ ਨਹੀਂ ਛੱਡਣਾ, ਸਮਝ ਲੱਗੀ ਨਾ? ਤੇ ਚੰਗੀ ਤਰ੍ਹਾਂ ਪਰਨਾ ਫੇਰ ਕੇ ਦੁਨੀਆ ਇਕੱਠੀ ਕਰਨੀ, ਫੇਰ ਮੈਂ ਦੱਸਣਾ ਤੇ ਨਿੱਕੀ ਦਾ ਦਾਜ ਆਇਆ, ਵੱਡੀ ਦਾ ਆਇਆ ਨਹੀਂ। ਤੇ ਨਿੱਕੀ ਐਸ਼ ਕਰਨ ਡਈ ਆ ਤੇ ਵੱਡੀ ਸੜਦੀ ਆ, ਤੇ ਵੱਡੀ ਵੀ ਲੈ ਆਵੇ ਆਪਣੀ ਭੂਆ ਕੋ ਫਿਰ।
ਗੱਲ ਤੇ ਫਿਰ ਉਹੀ ਆ ਗਈ ਨਾ, ਗੱਲ ਤਾਂ ਤੁਸੀਂ ਦਾਜ ਦੀ ਕਰਨੀ ਆ, ਤਾਂ ਹੀ ਤਾਂ ਲਾ ਲਾ ਗੱਲਾਂ ਕਰਦੇ ਜਿਹਨੂੰ।
ਤੇ ਫਿਰ ਨਹੀਂ, ਫਿਰ ਤੂੰ ਲੈ ਦੇ, ਮੈਂ ਆਪਣਾ ਕਮਰਾ ਤਾਂ ਨਹੀਂ ਉਹ ਦੇਣਾ।
ਮੰਮੀ, ਤੈਨੂੰ ਪਤਾ ਵੀ ਹੈ ਚੰਗੀ ਤਰ੍ਹਾਂ ਉਹਦੀ ਭੂਆ ਨੇ ਕੀ ਦੇ ਦੇਣਾ ਸੀ, ਮਾਂ ਪਿਓ ਦਾ ਹੈ ਨਹੀਂ ਹੈ, ਘਰੋਂ ਕਿਦਾਂ ਦੀ ਉਹ।
ਤੇ ਫਿਰ ਦੇ ਨਹੀਂ ਦੇਣਾ ਤੇ ਫਿਰ ਸੜੇ ਨਾ ਨਾ ਲੋਕਾਂ ਵੱਲ ਵੇਖ ਕੇ ਗੱਲਾਂ ਨਾ ਨਾ ਕਰੇ, ਚੁੱਪ ਕਰਕੇ ਬਵੇ।
ਕੌਣ ਸੜਨ ਦਿਆ ਵਾ?
ਉਹ ਉਹੋ ਹੀ ਸੜਦੀ ਆ ਵੀ ਸਿਮਰਤ ਨੂੰ ਸਾਰਾ ਕੁਝ ਕਹਿਣ ਡਿਆ ਤੇ ਮੈਨੂੰ ਕੁਝ ਨਹੀਂ ਕਹਿੰਦੇ। ਸਿਮਰਤ ਨੂੰ ਕਿਹਾ ਜਾ ਘੁੰਮ ਫਿਰਿਆ, ਉਹ ਵੀ ਉਹਨੂੰ ਦੁੱਖ ਲੱਗਾ ਵੀ ਉਹ ਕਿਉਂ ਘੁੰਮ ਫਿਰਿਆ, ਵੀ ਮੈਂ ਤੇ ਗਈ ਨਹੀਂ ਸਾਂ।
ਤੁਸੀਂ ਵਿਤਕਰਾ ਕਰਨ ਦੇ ਜੇ।
ਵਿਤਕਰਾ ਵਿਤਕਰਾ ਤੇ ਕਾਕੇ ਆਪੇ ਹੀ ਹੋਣਾ।
ਕਿਉਂ ਨਹੀਂ ਦੋਵਾਂ ਭਰਾਵਾਂ 'ਚ ਵਿਤਕਰਾ ਕਰਨ ਦੇ ਜੇ? ਜਿਹਦਾ ਦਾਜ ਆਇਆ ਉਹਨੂੰ ਤੁਸੀਂ ਚ- ਚੰਗਾ ਹੱਥ ਐ ਜੁੜ ਜੁੜ ਕੇ ਬਿਠਾਉਂਦੇ ਜੇ ਤੇ ਮੈਨੂੰ ਬਸ।
ਤੇ ਵੇ ਪੁੱਤ ਮੈਂ ਉਹਨੂੰ ਕਿਹੜਾ ਕੋ ਦੇਣਾ, ਤੇ ਉਹਦਾ ਆਇਆ ਵਾ, ਗੱਡੀ ਆਈ ਆ, ਮੈਂ ਜਾਓ ਫਿਰੋ ਤੁਰੋ ਮੌਜਾਂ ਲਵੋ, ਐਸ਼ ਕਰੋ, ਮੇਰੇ ਵੱਲੋਂ ਖੁੱਲੀ ਛੁੱਟੀ। ਤੇਰੀ ਵੀ ਆਈ ਹੁੰਦੀ ਤੈਨੂੰ ਵੀ ਇਹਨੇ, ਉਹਦੇ ਸਹੁਰਿਆਂ ਨੇ ਉਹਨੂੰ ਗੱਡੀ ਦਿੱਤੀ ਆ, ਤੇਰੀ ਵੀ ਆਈ ਹੁੰਦੀ ਤੈਨੂੰ ਵੀ ਇਹਨੇ, ਜਾ ਪੁੱਤ ਐਸ਼ ਕਰ।
ਉਹ ਹੀ ਦਿਖਣ ਦਿਆ ਵਾ, ਉਹ ਦਿਖਣ ਦਿਆ ਮਾਤਾ, ਸਾਹਿਲ ਦਾ ਆਇਆ ਨਾ ਟਰੱਕ ਭਰ ਕੇ ਨਾ ਦਾਜ, ਤਾਂ ਹੀ ਉਹਦੇ ਨਾਲ ਜੁੜ ਜੁੜ ਕੇ ਬਹਿੰਦੀ ਬਾਹਾਂ ਬਾਹਾਂ ਪਾ ਪਾ ਕੇ।
ਤੇ ਮੈਂ ਤੂੰ ਗੱਡੀ ਆ ਥੋੜੀ ਜਿਹੀ ਮੈਂ ਦੇਣੀ।
ਤੇ ਜੇ ਕਿਤੇ ਆਇਆ ਹੁੰਦਾ ਨਾ ਕਿਤੇ ਦੂਜੇ ਸ਼ੰਮੀ ਦਾ ਵੀ ਕਿਤੇ, ਤੇ ਉਹਦੇ ਨਾਲ ਵੀ ਲਮਕਾਈ ਨਹੀਂ ਬਾਂਹ ਇੱਕ ਤੁਸੀਂ ਨਾਲ।
ਤੂੰ ਵੇਂਦੇ ਕਾਕਾ ਜੇ ਆਇਆ ਹੁੰਦਾ ਨਾ ਆਪੇ ਲਮਕ ਜਾਣਾ ਸੀ ਉਹਨੇ ਦੂਜੇ ਪਾਸੇ ਆ ਕੇ ਵੀ ਮੰਮੀ ਮੈਂ ਵੀ ਇਸ ਤਰ੍ਹਾਂ ਵਾਂ, ਸਮਝ ਲੱਗੀ? ਉਹਦਾ ਆਇਆ ਨਹੀਂ ਤਾਂ ਹੀ ਨਹੀਂ ਗਾਂਹ ਹੁੰਦੀ।
ਤੇ ਤੁਸੀਂ ਆਪ ਲਮਕਾ ਲਓ ਹੁਣ ਬਾਂਹ, ਹੁਣ ਕੀ ਹੋ ਗਿਆ ਕਿਤੇ?
ਤੂੰ ਜੋ ਬੋਲਣ ਨੂੰ ਰੱਖਿਆ ਵਾ, ਤੂੰ ਜੋ ਬੋਲਣ ਨੂੰ ਰੱਖਿਆ, ਤੇਰੀ ਜੋ ਲੁਤਰੋ ਚੱਲਣ ਡੈ ਪਈ ਜ਼ਿਆਦੀ ਹੁਣ। ਜਦੋਂ ਦੀ ਉਹ ਆਈ ਉਦੋਂ ਤੇ ਲੁਤਰੋ ਚੱਲਣ ਡਈ, ਮਾਂ ਨੂੰ ਮਾਂ ਨਹੀਂ ਸਮਝਦਾ ਪਿਆ।
ਤੇ ਤੁਸੀਂ
ਇੰਨਾ ਇੰਨਾ ਬਹਿਸਦਾ ਹੁੰਦਾ ਪਹਿਲਾਂ, ਹੁਣ ਕਿਉਂ ਤੂੰ ਬਹਿਸਣ ਡਿਆ ਮੇਰੇ ਨਾਲ? ਚੁੱਪ ਕਰਕੇ ਜਾ ਕਰ।
ਤੇ ਤੁਸੀਂ ਬਹਿਸਦੇ ਹੋ ਤੁਸੀਂ ਕਹਿੰਦੇ ਨੇ ਵਿਆਹ ਕਰਦੀ ਤੇਰਾ ਕਰਾਉਂਦਾ ਨਹੀਂ ਵਿਆਹ, ਕਿਉਂ ਕਰਾਉਂਦਾ ਨਹੀਂ? ਹੁਣ ਕਰਾਇਆ ਤੁਹਾਨੂੰ ਤੁਸੀਂ ਜੀਣ ਨਹੀਂ ਦਿੰਦੇ ਜੇ।
ਤੇ ਕਾਕਾ ਉੱਥੇ ਤੇ ਆਨਾ ਹਾਈ ਨੂੰ ਨਾ ਸਗਨ ਪਾ ਮੰਮੀ ਇਹਨੂੰ ਪਾ।
ਤੇ ਹੁਣ ਜਿਹੜੀ ਮੈਨੂੰ ਚੰਗੀ ਲੱਗਦੀ ਮੈਂ ਉਹਨੂੰ ਸ਼ਗਨ ਪਾਉਣਾ ਸੀ।
ਤੇ ਫਿਰ ਫਿਰ ਜੋ ਹੈਗਾ ਫਿਰ ਚੁੱਪ ਕਰਕੇ ਰਹਿ, ਫਿਰ ਕਿਉਂ ਬੋਲਣ ਡਿਆ?
ਬਸ
ਫਿਰ ਕਿਉਂ ਬੋਲਦਾ? ਚੁੱਪ ਕਰਕੇ ਰਹਿ।
ਦਾਜ ਦੀ ਅੱਗ ਲੱਗੀ ਤੁਹਾਨੂੰ ਦਾਜ ਦੀ।
ਤੇ ਤੂੰ ਬਣਾ ਲਾ, ਦਾਜ ਬਣਾ ਕੇ ਦੇ ਦੇ ਤੂੰ।
ਮੈਂ ਤਾਂ ਫਿਰ ਬਣਾਉਂਗਾ ਹੀ, ਪਰ ਤੁਸੀਂ ਵਿਤਕਰਾ ਨਾ ਨਾ ਕਰੋ, ਗੱਲ ਤੇ ਆ ਵਾ।
ਅੱਜ ਫਿਰ ਰੌਲਾ ਨਾ ਪਾ, ਬਣਾ। ਮੈਂ ਤੇ ਮੈਂ ਤੇ ਕਰਨਾ ਹੀ ਕਰਨਾ, ਮੈਂ ਕਿਹੜਾ ਕੋਲੋਂ ਦੇਣਾ ਵਾ?
ਬਸ ਇਹੋ ਕੰਮ ਕਰੋ ਤੁਸੀਂ, ਹੋਰ ਕੋਈ ਕੁਝ ਕਰ ਨਹੀਂ ਸਕਦੇ ਤੁਸੀਂ।
ਨਹੀਂ, ਮੇਰੀ ਗੱਲ ਸੁਣੋ, ਕੀ ਡੇ ਜੇ ਤੁਸੀਂ ਕਰਨ?
ਤੂੰ ਕਰ ਲੈ ਜੋ ਹੁੰਦਾ ਤੇਰੇ ਕੋਲ।
ਐਵੇਂ ਉੱਚੀ ਉੱਚੀ ਰੋਲਾ ਪਾਉਣ ਡਏ ਜੇ। ਮੈਂ ਤੁਹਾਨੂੰ ਕਿਹਾ ਵੀ ਸੀ ਵੀ ਕੋਈ ਗੱਲ ਨਹੀਂ ਕਰਨੀ। ਮੰਮੀ ਜੀ ਐਵੇਂ ਡਏ ਆਏ ਤੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿਹੜੀ ਗੱਲ ਕਰਨੀ ਕਿਹੜੀ ਨਹੀਂ।
ਤੂੰ ਤਾਂ ਚੁੱਪ ਹੀ ਕਰ ਜਾ ਨਾ, ਨਾਲੇ ਚੋਰ ਤੇ ਨਾਲੇ ਚਤਰ। ਉਹਨੂੰ ਪੜਾ ਕੇ ਉੱਥੋਂ ਘੱਲ ਦਿੰਦੀ ਮੇਰੇ ਕੋਲ ਵੀ ਜਾ ਜਾ ਕੇ ਮਾਂ ਦੇ ਕੰਨ ਖਾ, ਤੇ ਉਹ ਆ ਕੇ ਮੇਰਾ ਸਿਰ ਖਾਂਦਾ ਰਿਹਾ, ਉਹਦੀ ਜ਼ੁਬਾਨ ਨਹੀਂ ਚੱਲਦੀ, ਅੱਜ ਉਹਦੀ ਬੰਦ ਨਹੀਂ ਹੁੰਦੀ ਪਈ। ਤੇਰੇ ਸਿਖਾਇਆ ਹੀ ਸਭ ਕੁਝ ਹੋਣ ਡਿਆ।
ਜਾ ਉੱਠ ਕੇ ਅੰਦਰ, ਕੀ ਡੇ ਜੇ ਕਰਨ ਤੁਸੀਂ?
ਕਿੱਥੇ ਉੱਠ ਕੇ ਅੰਦਰ ਇਹਨੇ ਜਾਣਾ ਵਾ? ਬਵੇ ਹੁਣ ਇੱਥੇ ਸੁਣੇ ਗੱਲਾਂ ਮੇਰੀਆਂ ਵੀ। ਦੱਸ ਕੀ ਕੀ ਬੋਲਦੀ ਇਹਨੂੰ ਤੂੰ ਰਹਿੰਦੀ ਐ? ਹੈ ਤੇਰਾ ਕੀਤਾ ਹੀ ਸਭ ਕੁਝ ਹੋਣ ਡਿਆ ਈ।
ਮੰਮੀ, ਮੈਂ ਇਹਨਾਂ ਨੂੰ ਦੱਸੋ ਕੀ ਕਹਿਤਾ ਵਾ? ਪੁੱਛ ਲਓ ਵੀ ਮੈਂ ਇਹਨਾਂ ਨੂੰ ਕੀ ਆਨੀ ਆ, ਮੈਨੂੰ ਦੱਸੋ।
ਤੁਸੀਂ ਮੇਰੇ ਮਗਰ ਕਿਹੜੀ ਗੱਲੋਂ ਪਏ ਜੇ?
ਦੱਸੋ ਮੰਮੀ ਨੂੰ ਮੈਂ ਇਹਨਾਂ ਨੂੰ ਕੀ ਆਨੀ ਆ, ਬੋਲੋ।
ਹੈਂ? ਤੇਰੀ ਭੈਣ ਆਈ ਆ, ਤੂੰ ਸਗੋਂ ਖੁਸ਼ ਰਹਿ, ਤੂੰ ਸਗੋਂ ਲੜਾਈ ਘਰ ਚ ਪਾਤੀ ਆ।
ਸੁਣ ਤਾਂ ਲਵਾਂ।
ਮੰਮੀ, ਮੈਂ ਆਪਣੇ ਹੱਥੀਂ ਲੈ ਕੇ ਆਈ ਆ, ਮੈਨੂੰ ਕੋਈ ਦੁੱਖ ਨਹੀਂ ਆ ਮੇਰੀ ਭੈਣ ਆਉਣ ਦਾ। ਤੁਸੀਂ ਗਲਤ ਸਮਝਣ ਡੇ ਜੇ।
ਤੇ ਫਿਰ ਕਿਉਂ ਦੁੱਖ ਮਨਾਉਣ ਡੇ ਜੇ? ਉਹਦਾ ਏਸੀ ਆ ਗਿਆ, ਮੇਰਾ ਨਹੀਂ ਆਇਆ, ਮੇਰਾ ਕੀ ਆ? ਇਹ ਸਭ ਗੱਲਾਂ ਕਿਉਂ ਹੁੰਦੀਆਂ ਵਾ? ਉਹ ਤੇਰਾ ਆਉਂਦਾ ਨਾ ਤੇ ਤੇਰਾ ਵੀ ਲਵਾ ਦਿੰਦੀ, ਉਹਦਾ
ਮੰਮੀ ਕੀ ਕਹਿੰਦੀ ਤੁਹਾਨੂੰ ਦੱਸੋ?
ਮੰਮੀ, ਮੈਂ ਕੁਛ ਨਹੀਂ ਕਿਹਾ।
ਆਇਆ ਵਾ ਮੈਂ ਉਹਦਾ ਲਵਾਤਾ।
ਮੰਮੀ, ਏਸੀ ਉਸੀ ਦੀ ਗੱਲ ਤੁਸੀਂ ਕਰਦੇ ਹੋ, ਮੈਂ ਕੁਛ ਨਹੀਂ ਕਹਿੰਦੀ।
ਫਿਰ ਆ ਕਿਉਂ ਰੌਲਾ ਪਾਉਂਦਾ ਆ ਕੇ ਮੇਰੇ ਨਾਲ? ਆ ਕਰ ਤੇ ਤੂੰ ਇਹਨੂੰ ਕਿਹਾ ਹੋਊਗਾ ਫਿਰ ਇਹ ਮੇਰੇ ਕੰਨ ਆ ਕੇ ਖਾਂਦਾ ਈ।
ਸੁਣਦੇ ਕਿਸੇ ਦੀ ਗੱਲ? ਸੁਣ ਨਹੀਂ ਦਿੰਦੇ ਕਿਸੇ ਦੀ ਗੱਲ। ਕੀ ਕਹਿੰਦੀ ਤੁਹਾਨੂੰ ਦੱਸੋ ਪਹਿਲਾਂ, ਤੈਨੂੰ ਕੀ ਮਾੜਾ ਕਹਿੰਦੀ ਆ ਤੁਹਾਡਾ ਖਿਆਲ?
ਚੱਲ ਤੁਸੀਂ ਹੌਲੀ ਬੋਲੋ, ਤੁਸੀਂ ਕਾਹਲੇ ਕਿਉਂ ਪੈਣ ਡੇ ਜੇ? ਹੌਲੀ ਗੱਲ ਕਰੋ ਮੰਮੀ ਨਾਲ।
ਤੂੰ ਨਾ ਆਪਣੀ ਜੀ ਜ਼ੁਬਾਨ ਨੂੰ ਥੋੜੀ ਜਿਹੀ ਲਗਾਮ ਦੇ ਲਾ ਹੁਣ, ਤੇਰੀ ਖੁੱਲ ਬਹੁਤ ਗਈ ਓ। ਨਹੀਂ ਤਾਂ ਮੈਂ ਤੇਰਾ ਥੱਪੜ ਖਿੱਚ ਕੇ ਮਾਰ ਦੇਣਾ ਈ ਤੇ ਤੇਰਾ ਜ਼ੁਬਾਨ ਮੈਂ ਬੰਦ ਕਰ ਦੇਣੀ।
ਮਾਰੋ ਥੱਪੜ ਨੂੰ ਜਿਹੜਾ ਮਾਰਨਾ।
ਖਲੋਈ ਨਾ ਹੁਣ ਤੂੰ ਬੋਲੀ ਮੇਰੇ ਅੱਗੇ, ਫੇਰ ਮੈਂ ਤੈਨੂੰ ਦੱਸੂਗੀ।
ਮੰਮੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਗਲਤ ਸਮਝਣ ਡੇ ਜੇ। ਮੈਂ ਉਹਨਾਂ ਨੂੰ ਦੱਸੋ ਕੀ ਕਹਿਣਾ ਵਾ? ਉਹ ਵੀ ਤੁਹਾਨੂੰ ਉਦਾਂ ਹੀ ਤੁਹਾਡੇ ਨਾਲ ਗੱਲ ਕਰਨ ਡੇ, ਗੱਲ ਥੋੜਾ ਕੋਈ ਹੈਗੀ ਵਿੱਚ।
ਮੇਰੀ ਗੱਲ ਅੱਗੇ ਕਿਉਂ ਨਹੀਂ ਹੁੰਦਾ, ਹੁਣ ਕਿਉਂ ਹੋਣ ਡਿਆ?
ਤੇ ਮੈਂ ਵੀ ਇਹੋ ਗੱਲਾਂ ਸਮਝਾਉਣ ਦਿਆ ਵਾਂ।
ਅੱਗੇ ਵੀ ਦੇਖੋ ਮੇਰਾ ਮੁੰਡਾ ਸੀ।
ਮਾਤਾ ਤੈਨੂੰ ਕੀ ਲੱਗਦਾ ਇਹ ਮੈਨੂੰ ਸਿਖਾਉਂਦੀ ਆ ਤਾਂ ਕਿ ਬੋਲਦਾ ਮੈਂ?
ਆ ਵੇਖ ਲੈ, ਖੁਸ਼ੀ ਮਨਾ ਹੁਣ ਵੀ ਮੇਰਾ ਘਰ ਵਾਲਾ ਮੇਰੇ ਮਗਰ ਲੱਗ ਕੇ ਬੋਲਦਾ। ਜਾ ਕੇ ਲੱਡੂ ਵੰਡ ਭਾਵੇਂ, ਆ ਲੈ ਖਾਓ ਲੱਡੂ, ਮੇਰਾ ਘਰ ਵਾਲਾ ਮੇਰੇ ਨਾਲ ਆ। ਮੇਰੀ ਮਾਂ ਨੂੰ ਉਹਨੇ ਛੱਡਤਾ ਵਾ ਤੇ ਮੇਰੇ ਨਾਲ ਹੋ ਗਿਆ ਵਾ। ਇੰਨੀ ਜ਼ਬਾਨ ਚੱਲਦੀ ਸੀ ਉਹਦੀ।
ਕੀ ਛੱਡਤਾ ਮੈਂ?
ਓਏ ਚੁੱਪ ਕਰ, ਤੈਨੂੰ ਥੱਪੜ ਖਿੱਚ ਕੇ ਆ ਜਾਣਾ ਈ, ਮੈਂ ਤੈਨੂੰ ਛੱਡ ਦੇਣਾ ਹੀ ਇੱਕ। ਘਰ 'ਚ ਕਲੇਸ਼ ਪੈ ਗਿਆ ਜਿੱਦਣ ਤੋਂ ਆਈ ਐ, ਸਗੋਂ ਸਵਾਰ ਘਰ ਨੂੰ ਹੈ। ਮਿੰਟ ਮਿੰਟ ਤੇ ਲੜਾਈ, ਮਿੰਟ ਮਿੰਟ ਤੇ ਉਹਦੇ ਕੰਨ ਭਰਦੀ ਐ ਤੂੰ। ਹੁਣ ਤੁਸੀਂ ਦੋ ਭੈਣਾਂ ਆਈਆਂ, ਰਲ ਕੇ ਰਵੋ ਸਗੋਂ। ਤੁਸੀਂ ਹਾਥੀ ਚੁੱਕ ਲਈ ਦੋਵਾਂ ਜਣਿਆਂ ਨੇ।
ਤੇ ਕੀ ਮਾੜਾ ਕਹਿੰਦੀ ਮਾਤਾ ਤੈਨੂੰ ਦੱਸੋ ਪਹਿਲਾਂ?
ਤੂੰ ਚੁੱਪ ਕਰ ਜਾ।
ਕੀ ਕੀ ਮਾਤਾ ਰੋਬ ਜਿਹਾ ਪਾਈ ਨਹੀਂ ਤੂੰ ਮੇਰੇ ਤੇ ਹੈ? ਮੈਂ ਕਹਿੰਦਾ ਗਲਤ ਨਹੀਂ ਹੁੰਦਾ ਦੱਸਾਂ ਇੱਥੇ ਤੇ ਕੋਈ ਕੰਮ ਨਹੀਂ ਗਲਤ ਚੱਲਣ ਦੇਣਾ ਫਿਰ ਮੰਮੀ ਇਹ ਗੱਲ ਤੇ ਫਿਰ
ਤੂੰ ਸਾਰਿਆਂ ਨਾਲ ਗਲਤ ਹੋਣ ਦੇਣਾ, ਇਹਦੇ ਨਾਲ ਨਹੀਂ ਹੋਣ ਦੇਣਾ। ਤੂੰ ਇਹਦੇ ਮਗਰ ਲੱਗ ਗਿਆ ਈ, ਇਹਨੂੰ ਨਾ ਕੁਛ ਮਾੜਾ ਚੰਗਾ ਕਹੋ।
ਜੇ ਇੱਕ ਗਲਤ ਕਰੂਗੀ ਨਾ ਉਧਰ ਮੈਂ ਇਹਦੇ ਤੇਰਾ ਵੀ ਸਟੈਂਡ ਲਵਾਂਗਾ।
ਮੇਰਾ ਕੀ ਤੂੰ ਸਟੈਂਡ ਹੈਗਾ ਵਾ? ਤੂੰ ਸਟੈਂਡ ਲੈਣ ਤੇ ਆ ਗਿਆ।
ਸਟੈਂਡ ਲਊਂਗਾ ਮੈਂ।
ਹੱਦ ਹੋ ਗਈ, ਮੈਂ ਕੋਈ ਬੰਦਾ ਸਮਝਾਵੇ ਬਣਾ ਦੱਸ।
ਇਹਨੇ
ਬਸ ਕਰੋ ਤੁਸੀਂ, ਕੀ ਡੇ ਜੇ ਕਰਨ, ਚਲਾਓ ਅੰਦਰ, ਮੇਰੀ ਗੱਲ ਸੁਣੋ ਇੱਕ ਮਿੰਟ।
ਮੈਂ ਤਾਂ ਸਮਝਾਉਣ ਦਿਆਂ ਵਾਂ।
ਨਹੀਂ ਮੈਨੂੰ ਸਮਝਾ, ਮੈਂ ਸਮਝੀ ਹੋਈ ਆ। ਮੈਨੂੰ
ਮੇਰੇ ਗਲ ਪੈ ਜਾਓ ਆਣ ਕੇ।
ਮੰਮੀ, ਇਦਾਂ ਦਾ ਤੁਹਾਨੂੰ ਕੁਛ ਨਹੀਂ ਕਹਿਣ ਦੇ, ਤੁਸੀਂ ਐਵੇਂ ਕਾਹਲੇ ਪੈ ਗਏ ਜੇ।
ਸਮਝਾਉਣ ਡਿਆ ਏ ਤੂੰ। ਵੇਖ, ਤੇਰੇ ਸਾਹਮਣੇ ਬੋਲੀ ਜਾਂਦਾ, ਜ਼ਬਾਨ ਤੇ ਉਹਦੀ ਬੰਦ ਨਹੀਂ ਹੋਣ ਡਈ ਤੇ ਕਿਸ ਤਰ੍ਹਾਂ ਨਹੀਂ ਕਹਿਣ ਡਿਆ? ਹੋਰ ਉਹਨੇ ਕੀ ਕਹਿਣਾ? ਹੁਣ ਮੈਨੂੰ ਗਲੋਂ ਫੜਨਾ, ਹੱਥੋਂ ਫੜਨਾ ਮੈਨੂੰ ਉਹਨੇ, ਇਹੀ ਬਾਕੀ ਰਹਿ ਗਿਆ ਵਾ।
ਮੇਰਾ ਦਿਮਾਗ ਨਹੀਂ ਫਿਰਿਆ ਵਾ। ਮੈਂ ਤਾਂ
ਫਿਰਿਆ ਹੀ ਆ ਹੁਣ ਤੇਰਾ, ਫਿਰਿਆ ਹੀ ਆ ਕਾਕਾ, ਇਹ ਮੈਨੂੰ ਨਜ਼ਰ ਆਉਂਦਾ ਪਿਆ ਵਾ।
ਮੈਨੂੰ ਵੀ ਨਜ਼ਰ ਆਉਂਦਾ ਜਦੋਂ ਤੁਸੀਂ ਕਰਦੇ ਜੇ।
ਤੈਨੂੰ ਕੀ ਨਜ਼ਰ ਆਉਂਦਾ? ਤੇ ਕੁਛ ਹੁੰਦਾ ਹੀ ਨਹੀਂ ਪਿਆ, ਤੈਨੂੰ ਨਜ਼ਰ ਕੀ ਆਉਣਾ? ਨਜ਼ਰ ਤੇ ਮੈਨੂੰ ਆਉਂਦਾ ਪਿਆ।
ਸਿਆਪਾ ਹੀ ਤੁਹਾਨੂੰ ਦਾਜ ਦਾ ਸਾਰਾ, ਹੋਰ ਗੱਲ ਕੋਈ ਨਹੀਂ। ਤੁਹਾਨੂੰ ਦਾਜ ਮਿਲ ਜਾਣਾ ਤੇ ਤੁਹਾਨੂੰ ਹੋਰ ਕੁਝ ਬਸ।
ਦਾਜ ਦਾ ਵੇ ਮੈਂ ਦਾਜ ਲੈ ਕੇ ਕੀ ਕਰਨਾ? ਮੈਂ ਦਾਜ ਲੈ ਕੇ ਮਰਨਾ, ਆਪਣੇ ਉੱਤੇ ਰੱਖਣਾ ਵਾ?
ਤੇ ਫਿਰ ਨਾ ਕਰੋ ਵਿਤਕਰੇ।
ਵਿਤਕਰੇ ਮੈਂ ਕਾਹਦੇ ਕਰਨੇ? ਜਿਹਦਾ ਆਇਆ ਉਹਨੂੰ ਮੈਂ ਦੇਣਾ, ਇਹਨੂੰ ਮੈਂ ਕਿੱਥੋਂ ਦੇਣਾ ਹੈ? ਜਾ ਜਾ ਕੇ ਤੂੰ ਵੀ ਭੂਆ ਕੋ ਮੰਗ, ਤੂੰ ਵੀ ਮੰਗੇ ਤੇ ਲੈ ਆਓ ਮੰਗ ਕੇ ਜੋ ਮੰਗ।
ਮੈਨੂੰ ਨਹੀਂ ਲੋੜ ਆ।
ਤੇ ਫਿਰ ਚੁੱਪ ਰਹੋ, ਜ਼ੁਬਾਨ ਬੰਦ ਰੱਖੋ।
ਚੁੱਪ ਰਹੋ ਇੱਥੇ।
ਫਿਰ ਜ਼ੁਬਾਨ ਕਿਉਂ ਚਲਾਉਂਦੇ ਜੇ?
ਉਹ ਜ਼ਬਾਨ ਨਹੀਂ ਚਲਾਉਂਦੀ ਗੱਲ ਮਾਤਾ, ਤੁਸੀਂ ਨਾ ਵਿਤਕਰੇ ਕਰਨਾ ਛੱਡ ਦੇ।
ਤੂੰ ਨਾ ਮੇਰੇ ਕੋ ਖਾ ਨਾ ਲਵੀਂ, ਮੈਂ ਬਹੁਤ ਪਾਰੇ ਸੀ ਹੁਣ ਨਾ।
ਮੰਮੀ ਜੀ,
ਹੁਣ ਖੁਸ਼ ਆ? ਚੱਲ ਗਿਆ ਨਾ ਜ਼ੁਬਾਨ ਲੜਾ ਕੇ? ਕਿੰਨੀ ਜ਼ੁਬਾਨ ਲੜਾਈ।
ਮੇਰੀ ਗੱਲ ਤਾਂ ਸੁਣ।
ਤੂੰ ਨਾ ਆਪਣਾ ਭੋਲਾ ਜਿਹਾ ਚਿਹਰਾ ਮੇਰੇ ਤੋਂ ਦੂਰ ਕਰ ਲਾ, ਮੈਨੂੰ ਨਾ ਸਾਹਮਣੇ ਮੇਰੇ ਨਜ਼ਰ ਨਾ ਆਇਆ ਕਰ। ਆ ਭੋਲੀ ਜਿਹੀ ਸ਼ਕਲ ਲੈ ਕੇ ਨਾ ਮੈਨੂੰ ਪਾਗਲ ਬਣਾਉਂਦੀ ਰਹਿੰਦੀ ਹੈ ਤੂੰ। ਮੈਂ ਦੋਵੇਂ ਪਾਸੇ ਫਸ ਜਾਨੀ ਕਿ ਕਿਹਨੂੰ ਕੀ ਕਵਾਂ।
ਮੰਮੀ, ਮੈਂ ਕੀ ਕੀਤਾ ਹੈ?
ਤੂੰ ਭੋਲੀ ਬਣ ਜਾਨੀ ਆ, ਉਹਨੂੰ ਬੰਬ ਬਣਾ ਕੇ ਭੇਜ ਦਿੰਦੀ ਮੇਰੇ ਲਾਗੇ।
ਮੰਮੀ, ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ ਸੀ।
ਉਹ ਐਵੇਂ ਬੰਬ ਵਾਂਗੂ ਮੱਚਣ ਡਿਆ ਫਿਰ ਨਹੀਂ ਕੁਛ ਕਿਹਾ ਤੇ। ਮੈਂ ਨਾ ਬਸ ਜਾ, ਚੱਲ ਜਾ ਮੇਰੇ ਲਾਗੋਂ, ਚੱਲ ਜਾ, ਮੈਂ ਤੇਰੇ ਅੱਗੇ ਹੱਥ ਜੋੜਦੀ, ਜਾ ਚਲੀ ਜਾ, ਨਿਕਲ ਜਾ ਇੱਥੋਂ ਮੇਰੇ ਲਾਗੋਂ। ਭੋਲੀ ਜੀ ਬਣ ਕੇ ਤੇ ਲੂਤੀਆਂ ਲਾ ਕੇ ਤੇ ਆ ਜਾਂਦੀ ਮੇਰੇ ਕੋਲ। ਮੰਮੀ ਜੀ, ਮੈਂ ਕੁਛ ਨਹੀਂ ਕਿਹਾ। ਮੈਂ ਕਿਹਾ ਹੀ ਉਹਨੂੰ ਵੀ ਬੰਬ ਬਣ ਕੇ, ਅੱਗ ਬਣ ਕੇ ਆ ਜਾ ਮੇਰੇ ਲਾਗੇ ਤੇ ਮੱਚ। ਸਿਖਾ ਕੇ ਤੇ ਭੋਲੀ ਬਣਦੀ ਹੈ ਮੇਰੇ ਲਾਗੇ ਆ ਕੇ, ਚੰਗੀ ਬਣ ਬਣ ਵਿਖਾਉਂਦੀ ਮੈਨੂੰ। ਮੈਨੂੰ ਪਤਾ ਕਿੰਨੀ ਕੁ ਤੂੰ ਚੰਗੀ ਹੈ। ਹੁਣ ਉਹੀ ਹੋਊ ਜੋ ਹੋਣ ਡਿਆ।